ਪੰਜਾਬ ਵਿੱਚ ਸਾਂਝੀ ਖੇਤੀ ਕਰਨ ਦਾ ਚਲਨ ਬਹੁਤ ਸਾਰੇ ਕਿਸਾਨ ਪਰਿਵਾਰਾਂ ਵਿੱਚ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ। ਖੇਤੀ ਦੇ ਸਾਰੇ ਕੰਮਕਾਜ ਪੂਰੇ ਪਰਿਵਾਰ ਵੱਲੋਂ ਰਲ ਮਿਲ ਕੇ ਕੀਤੇ ਜਾਂਦੇ ਹਨ ਅਤੇ ਲੇਬਰ ਦਾ ਵੱਡਾ ਖਰਚਾ ਵੀ ਬਚਦਾ ਹੈ। ਪਰਿਵਾਰ ਵਿੱਚ ਆਪਸੀ ਪਿਆਰ ਮਿਲਵਰਤਨ ਵੀ ਵੱਧਦਾ ਹੈ ਅਤੇ ਖੇਤੀ ਵੀ ਮੁਨਾਫੇ ਵਾਲੀ ਹੁੰਦੀ ਹੈ। ਪਿਓ ਪੁੱਤ ਅਤੇ ਘਰ ਦੀਆਂ ਔਰਤਾਂ ਸਾਂਝੇ ਤੌਰ 'ਤੇ ਖੇਤੀ ਕਰਦੇ ਹਨ, ਜਿਸ ਨਾਲ ਆਮਦਨ ਵਿੱਚ ਲਗਾਤਾਰ ਵਾਧਾ ਹੁੰਦਾ ਹੈ।
ਮੇਰਾ ਪਿੰਡ ਨਵਾਂ ਪਿੰਡ ਦੋਨੇਵਾਲ, ਨਾਮ ਸੁਖਵਿੰਦਰ ਸਿੰਘ ਜੀ। ਅਸੀਂ ਇੱਕ ਛੋਟੇ ਕਿਸਾਨ ਆ ਜੀ, ਕੋਈ ਜ਼ਿਆਦਾ ਵੱਡੇ ਕਿਸਾਨ ਨਹੀਂ ਹੈਗੇ ਜੀ। ਅਤੇ ਸਾਡੀ ਸਾਂਝੀ ਖੇਤੀ ਹੈ ਜੀ। ਸਾਡੇ ਬਾਪੂ ਹੁਣੀ ਤਿੰਨ ਭਰਾ ਜੀ, ਅਤੇ ਤਿੰਨਾਂ ਭਰਾਵਾਂ ਤੋਂ ਗਾੜੀ ਅਸੀਂ ਦੋ, ਡੈਡੀ ਹੁਣੀ ਦੋ ਭਰਾ ਜਿਹੜੇ ਉਹ ਇਕੱਠੇ ਆ ਜੀ, ਚਾਚਾ ਜੀ ਇੱਕ ਅੱਡ ਆ। ਅਤੇ ਸਾਡੀ ਲਗਭਗ ਇਸ ਟਾਈਮ ਪੱਚੀ ਛੱਬੀ ਕਿੱਲੇ ਆਪਣੀ ਖੇਤੀ ਹੈ ਜੀ, ਅਤੇ ਬਾਕੀ ਨਾਲ ਛੇ ਸੱਤ ਕਿੱਲੇ ਅਸੀਂ ਜੀ ਜਿਹੜੇ ਠੇਕੇ 'ਤੇ ਲੈ ਕੇ ਬਾਹਰ ਆ ਜੀ। ਅਤੇ ਸਾਡਾ ਜੀ ਇਸ ਟਾਈਮ ਜਿਹੜੀ ਫਸਲ ਆ ਜੀ ਅਸੀਂ ਇਸ ਟਾਈਮ ਚੱਲ ਰਹੀ ਉਹ ਝੋਨਾ ਜੀ। ਅਤੇ ਝੋਨਾ ਅਸੀਂ ਲਾਇਆ ਸੀ ਜੀ ਪਹਿਲਾਂ ਬਾਈ ਜੂਨ ਨੂੰ ਅਸੀਂ ਲਾਈ ਸੀ ਜੀ ਬਾਸਮਤੀ ਪੰਦਰਾਂ ਸੌ ਨੌ, ਜਿਹੜੀ ਕਿ ਲਗਭਗ ਗਰਮੀ 'ਚ ਨਿਸਣ ਦਾ ਕਰਕੇ ਉਹਨੂੰ ਕਾਫੀ ਦਾਣਾ ਘੱਟ ਪਿਆ ਜੀ। ਅਤੇ ਬਾਕੀ ਝੋਨਾ ਅਸੀਂ ਸ਼ੁਰੂ ਕੀਤਾ ਜੀ, ਜਿਹੜਾ ਇੱਕੀ ਲਾਇਆ ਸੀਗਾ ਜੀ, ਉਹ ਲਾਇਆ ਹੈਗਾ ਲੇਟ ਜੀ, ਉਹ ਲਾਇਆ ਸੀ ਅਸੀਂ ਅਠਾਈ ਕੁ ਜੂਨ ਨੂੰ ਲਾਇਆ ਜੀ। ਅਤੇ ਜਿਹੜਾ ਛੱਬੀ ਲਾਇਆ ਸੀਗਾ, ਦਸ ਕਿੱਲੇ ਇੱਕੀ ਦੇ ਆ ਜੀ ਅਤੇ ਦਸ ਬਾਰਾਂ ਕਿੱਲੇ ਜਿਹੜੇ ਹੈਗੇ ਉਹ ਛੱਬੀ ਦੇ ਹੈਗੇ ਜੀ। ਛੱਬੀ ਲਾਇਆ ਸੀ ਅੱਠ ਜੁਲਾਈ ਨੂੰ ਜੀ, ਅੱਠ ਜੁਲਾਈ ਤੋਂ ਲੈ ਕੇ ਪੰਦਰਾਂ ਜੁਲਾਈ ਦੇ ਵਿੱਚ ਵਿੱਚ, ਉਹ ਬਹੁਤ ਵਧੀਆ ਝੋਨਾ ਜੀ। ਜਿਹੜਾ ਗੇਤਾ ਲਾਇਆ ਗਰਮੀ ਜ਼ਿਆਦਾ ਹੋਣ ਦਾ ਕਰਕੇ ਉਹਦੇ 'ਚ ਦਾਣਾ ਘੱਟ ਭਰਿਆ ਜੀ, ਜਿਹੜਾ ਪਛੇਤਾ ਉਹ ਸਹੀ ਹੈ ਜੀ। ਅਤੇ ਨਾਲ ਅਸੀਂ ਮੈਂਥੇ ਦੀ ਖੇਤੀ ਕਰਦੇ ਹਾਂ ਜੀ, ਅਤੇ ਨਾਲ ਨਾਲ ਜੜ੍ਹ ਵੀ ਲਾਈ, ਜਿਹੜੀ ਗੇਤੀ ਜੜ੍ਹ ਲਾਈ ਸੀ ਜੀ ਉਹਦਾ ਵੀ ਨੁਕਸਾਨ ਹੋਇਆ, ਉਹ ਵੀ ਘੱਟ ਹੋਈ ਜੀ ਐਤਕੀ ਵੀ ਉਹਦੇ 'ਚ ਗਰਮੀ ਜ਼ਿਆਦਾ ਹੋਣ ਦਾ ਕਰਕੇ ਉਹਨੂੰ ਕਾਫੀ ਮਤਲਬ ਜੜ੍ਹ ਤੁਰੀ ਨਹੀਂ ਜੀ ਅਤੇ ਤੇਲਾ ਜ਼ਿਆਦਾ ਪਿਆ। ਅਤੇ ਹੁਣ ਇਸ ਟਾਈਮ ਮੈਂਥੇ ਦੀ ਛੇ ਪੰਜ ਛੇ ਕਿੱਲੇ ਜੜ੍ਹ ਹੈ ਜੀ, ਜਿਹਦੇ 'ਚੋਂ ਚਾਰ ਕਿੱਲੇ ਹੈਗੇ ਕੋਸੀ ਦੇ ਜੀ, ਅਤੇ ਸਾਢੇ ਕੁ ਢਾਈ ਢਾਈ ਕਿੱਲੇ ਜੋ ਪਿਪਰਾਮੈਂਟ ਦੇ ਲਾਏ ਸੀ। ਅਤੇ ਨਾਲ ਹੋਰ ਜੀ ਇਸ ਟਾਈਮ ਦੀ ਖੇਤੀ ਜਿਹੜੀ ਆ, ਨਾਲ ਪੱਠੇ ਬਾਜਰਾ ਹੈਗਾ ਜੀ, ਕਿਉਂਕਿ ਨਾਲ ਡੰਗਰ ਵੀ ਰੱਖੇ ਹੋਏ ਜੀ। ਅਤੇ ਹੋਰ ਬਾਕੀ ਜੀ ਅਸੀਂ ਨਾਲ ਮਸ਼ੀਨਰੀ ਦਾ ਕੰਮ ਕਰਦੇ ਜੀ, ਨਾਲ ਨਾਲ ਉਹ ਕੰਪਿਊਟਰ ਕਰਾਹਾ ਜੀ, ਅਤੇ ਨਾਲ ਮਲਚਰ, ਪਲੋ, ਹੋਰ ਇੱਦਾਂ ਦੀ ਖੇਤੀ ਦੇ ਨਾਲ ਨਾਲ ਸੰਦ ਜਿਹੜੇ ਇਸ ਟਾਈਮ ਜੋ ਜ਼ਿਮੀਂਦਾਰਾਂ ਦੀ ਲੋੜ ਆ ਉਹ ਵੀ ਨਾਲ ਨਾਲ ਕੰਮ ਕਰਦੇ ਜੀ, ਅਤੇ ਉਹ ਕੰਮ ਕਿਰਾਏ 'ਤੇ ਵੀ ਕਰਦੇ ਜੀ।
ਮੇਰਾ ਨਾਮ ਗੁਰਦੇਵ ਸਿੰਘ ਹੈ। ਮੈਂ ਨਵਾਂ ਪਿੰਡ ਦੋਨੇਵਾਲ ਦਾ ਵਸਨੀਕ ਹਾਂ।
ਮੈਂ ਅਤੇ ਮੇਰਾ ਛੋਟਾ ਭਰਾ ਸਵਰਨ ਸਿੰਘ, ਸਾਡੀ ਸਾਂਝੀ ਖੇਤੀ ਹੈ, ਸਾਂਝਾ ਹੀ ਘਰ ਹੈ। ਸਾਡੇ ਦੋਨਾਂ ਭਰਾਵਾਂ ਕੋਲ ਸਤਾਈ ਕਿੱਲੇ ਜ਼ਮੀਨ ਦੇ ਹਨ। ਅਸੀਂ ਪਹਿਲਾਂ ਤੋਂ ਖੇਤੀਬਾੜੀ ਦਾ ਹੀ ਕੰਮ ਕਰਦੇ ਹਾਂ, ਹੁਣ ਵੀ ਖੇਤੀਬਾੜੀ ਦਾ ਕੰਮ ਕਰ ਰਹੇ ਹਾਂ। ਹੁਣ ਮੇਰੇ ਨਾਲ ਦੋ ਮੇਰੇ ਲੜਕੇ ਅਤੇ ਇੱਕ ਭਤੀਜਾ, ਤਿੰਨੇ ਜਾਣੇ ਉਹ ਵੀ ਖੇਤੀ ਦਾ ਕੰਮ ਕਰਦੇ ਹਨ। ਪਹਿਲਾਂ ਉੱਨੀ ਸੌ ਉਣਾਸੀ ਵਿੱਚ ਅਸੀਂ ਟਰੈਕਟਰ ਲਿਆ ਸੀ, ਉਦੋਂ ਪਹਿਲਾਂ ਬਲਦਾਂ ਦੀ ਖੇਤੀ ਕਰਦੇ, ਹਲਾਂ ਦੀ। ਉਸ ਤੋਂ ਬਾਅਦ ਉੱਨੀ ਸੌ ਸਤਾਸੀ ਵਿੱਚ ਅਸਾਂ ਕੰਬਾਈਨ ਲਈ ਜੀ। ਫਿਰ ਕੰਬਾਈਨ ਨਾਲ ਉਹ ਸਹਾਇਕ ਧੰਦਾ ਹੋ ਗਿਆ, ਉਹਦੇ ਨਾਲ ਸਾਡੀ ਖੇਤੀ ਨੂੰ ਕਾਫੀ ਆਸਰਾ ਮਿਲਿਆ। ਫਿਰ ਹੁਣ ਸਾਡੇ ਕੋਲ ਚਾਰ ਟਰੈਕਟਰ ਆ ਜੀ। ਅਸੀਂ ਖੇਤੀਬਾੜੀ ਵਿੱਚ ਤਾਂ ਅਸੀਂ ਇੱਕ ਫਸਲ ਝੋਨੇ ਦੀ ਪੂਰੀ ਲਾਉਂਦੇ ਹਾਂ, ਉਸ ਤੋਂ ਬਾਅਦ ਆਲੂ ਦੀ ਖੇਤੀ ਕਰਦੇ, ਉਸ ਤੋਂ ਬਾਅਦ ਪੁਦੀਨੇ ਦੀ ਖੇਤੀ ਕਰਦੇ ਜੀ। ਇਸ ਦੇ ਨਾਲ ਅਸੀਂ ਇੱਕ ਮੇਥਾ ਪਲਾਂਟ ਦਾ ਪਲਾਂਟ ਲਗਾਇਆ ਜੀ ਅਤੇ ਉਸ ਤੋਂ ਬਾਅਦ ਅਸੀਂ ਇੱਕ ਸੇਲਰ ਵੀ ਲਗਾਇਆ ਜੀ ਖੇਤੀ, ਜੋ ਕਿ ਸਾਡਾ ਸਾਂਝਾ ਹੋਰ ਭਾਈਵਾਲ ਨਾਲ ਸਾਂਝਾ ਹੈ। ਹੁਣ ਅਸੀਂ ਇੰਨੀ ਖੇ ਇੰਨਾ ਕੰਮ ਸਾਰੇ ਕਰ ਰਹੇ ਹਾਂ ਜੀ।
ਮੇਰਾ ਨਾਂ ਜਸਪਾਲ ਸਿੰਘ ਹੈ ਜੀ। ਮੈਂ ਨਵਾਂ ਪਿੰਡ ਦੋਨੇਵਾਲ ਦਾ ਵਸਨੀਕ ਹਾਂ ਜੀ। ਮੈਂ ਆਪਣੇ ਬ੍ਰਦਰ ਨਾਲ, ਫਾਦਰ ਸਾਹਿਬ ਨਾਲ, ਚਾਚਾ ਜੀ ਨਾਲ ਮਿਲ ਕੇ ਖੇਤੀਬਾੜੀ ਦਾ ਕੰਮ ਕਰਦਾ ਜੀ। ਖੇਤੀਬਾੜੀ ਦੇ ਨਾਲ ਨਾਲ ਸਾਡਾ ਇੱਕ ਸੈਲਰ ਆ ਜੀ। ਮੇਰੀ ਡਿਊਟੀ ਸੈਲਰ 'ਤੇ ਆ ਜੀ। ਅਸੀਂ ਝੋਨਾ ਪੀਣਨ ਦਾ ਕੰਮ ਕਰਦੇ ਹਾਂ ਜੀ ਸੈਲਰ 'ਤੇ। ਦੋ ਹਜ਼ਾਰ ਅਠਾਰਾਂ 'ਤੇ ਸੈਲਰ ਦਾ ਕੰਮ ਸ਼ੁਰੂ ਕੀਤਾ ਜੀ। ਧੰਦਾ ਠੀਕ ਆ ਜੀ, ਖੇਤੀਬਾੜੀ ਨਾਲ ਸਹਾਇਕ ਧੰਦਾ ਵਾ। ਸੈਲਰ ਦੇ ਵਿੱਚ ਜਿੰਨਾ ਵੀ ਆ ਝੋਨਾ ਖਰੀਦਿਆ ਹੈ, ਮੰਡੀ ਦੇ ਵਿੱਚੋਂ ਚੁੱਕ ਕੇ ਲੈ ਕੇ ਜਾਂਦੇ ਆ ਜੀ ਅਤੇ ਉਹਨੂੰ ਪ੍ਰੋਸੈਸ ਕਰਕੇ ਚੌਲ ਜਿਹੜੇ ਆ ਐਫ ਸੀ ਆਈ ਦੇ ਗੋਦਾਮਾਂ 'ਚ ਪਹੁੰਚਦੇ ਕਰਨੇ ਹੁੰਦੇ ਆ ਜੀ। ਦੇਖੋ ਜੀ, ਹੁਣ ਜਿਹੜਾ ਸਾਡਾ ਏਰੀਆ ਹੈਗਾ ਰੇਤਲਾ ਏਰੀਆ, ਇੱਥੇ ਤਾਂ ਇੰਨੀ ਕੋਈ ਪ੍ਰੋਬਲਮ ਨਹੀਂ ਆਉਂਦੀ, ਪਾਣੀ ਜ਼ਿਆਦਾ ਨਹੀਂ ਲਾਉਣਾ ਪੈਂਦਾ। ਕਿਉਂ ਅਸੀਂ ਤਾਂ ਝੋਨਾ ਪਾਣੀ ਸੁਕਾ ਸੁਕਾ ਕੇ ਲਗਾ ਕੇ ਵੀ ਸਰ ਜਾਂਦਾ ਸਾਡਾ। ਜਿਹੜਾ ਬੇਟ ਵਾਲੀ ਪੈਲੀ ਆ, ਉਹਨਾਂ ਦੇ ਵਿੱਚ ਪਾਣੀ ਜਿਹੜਾ ਖੜ੍ਹਾ ਰੱਖਣਾ ਪੈਂਦਾ। ਦੂਜੀ ਗੱਲ, ਜਿਹੜਾ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਜੀ, ਇਹ ਇਕੱਲੇ ਝੋਨੇ ਨਾਲ ਨਹੀਂ ਜਾ ਰਿਹਾ, ਉਹ ਤੋਂ ਜ਼ਿਆਦਾ ਆਪਾਂ ਘਰੇਲੂ ਵਰਤੋਂ ਵਾਸਤੇ ਵਰਤਦੇ ਹਾਂ ਜੀ। ਪਸ਼ੂਆਂ ਦਾ ਚਾਰਾ ਤਾਂ ਆਪਣੇ ਖੇਤਾਂ 'ਚ ਹੀ ਆਉਂਦਾ ਜੀ। ਅੱਜ ਕੱਲ੍ਹ ਅਸੀਂ ਬਾਜਰਾ ਬੀਜਿਆ ਹੈ ਮੂਢਾ ਪੀ ਏ ਯੂ ਤੋਂ ਲਿਆ ਕੇ, ਅੱਗੇ ਹੁਣ ਸਿਆਲਾਂ ਵਾਸਤੇ ਬਰਸੀਨ ਬੀਜਣਾ ਜੀ।
ਪੰਜਾਬ ਖੇਤੀ ਪ੍ਰਧਾਨ ਸੂਬਾ ਔਰ ਪੰਜਾਬੀ ਪੂਰੇ ਸੰਸਾਰ ਦਾ ਪੇਟ ਭਰਨ ਵਾਸਤੇ ਜੀ ਜਾਨ ਨਾਲ ਕੰਮ ਕਰਨ ਵਾਲੇ ਨੇ। ਐਗਰੀਕਲਚਰ ਯੂਨੀਵਰਸਿਟੀ ਤੋਂ ਲੈ ਕੇ ਪੰਜਾਬੀ ਪੜ੍ਹਨ ਵਾਲੇ ਜਿਹੜੇ ਵਿਦਿਆਰਥੀ ਡਾਕਟਰਸ ਰੂਪ ਦੇ ਵਿੱਚ ਹੋ ਕੇ ਇਹਦੇ ਵਿੱਚ ਨਾਲ ਸਾਥ ਦੇਣ ਵਾਲੇ ਨੇ। ਕ੍ਰਿਸ਼ੀ ਵਿਗਿਆਨ ਕੇਂਦਰ, ਐਗਰੀਕਲਚਰ ਡਿਪਾਰਟਮੈਂਟ, ਜਿਵੇਂ ਹੁਣ ਸਮਾਂ ਆ ਰਿਹਾ ਪਰਾਲੀ ਦੀ ਜਿਹੜਾ ਹੈਗਾ ਬੜੀ ਮੈਂ ਸਮਝਦਾ ਇੱਕ ਟਰੈਜਡਿਕ ਅਵਸਥਾ ਦਾ, ਪਰ ਉਹਦੇ ਵਿੱਚ ਵੀ ਕਿਸਾਨ ਵੀਰ ਆਪਣੇ ਵੱਲੋਂ ਹਰ ਚੀਜ਼ ਦੀ ਸਾਂਭ ਸੰਭਾਲ ਵਾਸਤੇ ਜਿੰਨੇ ਕੋਈ ਯਤਨ ਈਜਾਦ ਹੋ ਰਹੇ ਨੇ, ਉਹਨਾਂ ਨੂੰ ਪੂਰੇ ਯਤਨ ਨਾਲ ਕਰਨ ਦੇ ਲਈ ਯਤਨਸ਼ੀਲ ਨੇ। ਪੰਜਾਬ ਦਾ ਪਾਣੀ ਹੇਠਾਂ ਡਿੱਗਦਾ ਜਾ ਰਿਹਾ ਹੈ। ਡੀ ਐਸ ਆਰ ਦੇ ਤੌਰ 'ਤੇ ਜਿਵੇਂ ਪ੍ਰੋਜੈਕਟ ਐਤਕੀ ਲੱਗੇ, ਜਿੱਥੇ ਅਸੀਂ ਖੜ੍ਹੇ ਹਾਂ ਇਹ ਖੋਸਾ ਪਾਂਡੋ ਦਾ ਇੱਕ ਏਰੀਆ ਹੈਗਾ ਅਤੇ ਇੱਥੇ ਇਹ ਡੀ ਐਸ ਆਰ ਝੋਨਾ ਲਗਾਇਆ ਗਿਆ।
ਹੁਣ ਕਿਉਂਕਿ ਝੋਨਾ ਪੱਕਣ 'ਤੇ ਆ ਗਿਆ ਅਤੇ ਅਬਰੋਡ ਰੂਪ ਦੇ ਵਿੱਚ ਜਿਹੜੀ ਹੈਗੀ ਆ ਪਰਾਲੀ, ਇਹਦੀ ਸਾਂਭ ਸੰਭਾਲ ਦੀ ਗੱਲ ਚੱਲਦੀ ਹੈ। ਸਭ ਤੋਂ ਜ਼ਿਆਦਾ ਜਿਹੜਾ ਕਿਸਾਨ ਸਫੀਸ਼ੀਐਂਟ ਸੈਂਸ ਨਾਲ ਮਹਿਸੂਸ ਕਰਦਾ ਹੈਗਾ, ਉਹ ਹੈਗਾ ਗੱਠਾਂ ਵਾਲਾ ਸਿਸਟਮ। ਪਿਛਲੇ ਸਾਲ ਹੈਪੀ ਸੀਡਰ ਵੀ ਲਿਆਂਦੇ, ਬਹੁਤ ਸਾਰੇ ਹੋਰ ਢੰਗ ਅਪਣਾਏ ਗਏ, ਪਰ ਉਹਨਾਂ 'ਚੋਂ ਸਭ ਤੋਂ ਜ਼ਿਆਦਾ ਜਿਹੜਾ ਕਿਸਾਨਾਂ 'ਚ ਮਕਬੂਲ ਹੋਇਆ ਤਾਂ ਉਹ ਪਰਾਲੀ ਦੀਆਂ ਗੱਠਾਂ ਵਾਲਾ ਜਿਹੜਾ ਹੈਗਾ, ਇਹਨੂੰ ਮਕਬੂਲ ਕੀਤਾ ਗਿਆ। ਪਰ ਇਹਦਾ ਜਿਹੜਾ ਹੈਗਾ ਇੰਨੇ ਲਾਰਜ ਸਕੇਲ ਦੇ ਵਿੱਚ ਇਹਨੂੰ ਮਤਲਬ ਕਿ ਕਰ ਪਾਉਣਾ, ਇਹ ਇੱਕ ਆਪਣੇ ਤਰ੍ਹਾਂ ਦਾ ਸਵਾਲ ਹੈ। ਔਰ ਜਿਹੜੀ ਦੂਜੀ ਮੈਂ ਸਮਝਦਾ ਹੈਗਾ, ਜਿਵੇਂ ਹੁਣ ਸੁਪਰ ਸੀਡਰ ਜਿਹੜਾ ਹੈਗਾ ਤਿਆਰ ਕੀਤਾ ਗਿਆ ਨੋਇਡਾ ਤੋਂ, ਇੱਕ ਜਿਹੜਾ ਪ੍ਰੋਜੈਕਟ ਨਵਾਂ ਟਰਾਇਲ ਜਿਹੜਾ ਹੈਗਾ ਇਸ ਖੋਸਾ ਪਾਂਡੋ ਅਤੇ ਪੂਰੇ ਮੋਗੇ ਦੇ ਵਿੱਚ, ਤਕਰੀਬਨ ਪੰਜਾਬ ਦੇ ਚਾਰ ਡਿਸਟ੍ਰਿਕਸ ਦੇ ਵਿੱਚ, ਮੋਗੇ ਡਿਸਟ੍ਰਿਕਟ 'ਚ ਲਗਭਗ ਸੌ ਹੈਕਟੇਅਰ ਅਤੇ ਬਾਕੀ ਜਿਹੜੇ ਨੇ ਉਹਨਾਂ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਸੌ ਸੌ ਏਕੜ ਵਿੱਚ। ਉਹਦੇ ਵਿੱਚ ਕੀ ਕੀਤਾ ਜਾਣਾ ਹੈਗਾ ਕਿ ਜਿਹੜੀ ਇਹ ਪਰਾਲੀ ਹੈ, ਇਹਨੂੰ ਪਹਿਲੇ ਗੇੜੇ ਸੁਪਰ ਸੀਡਰ ਨਾਲ ਜੇ ਕਿਸੇ ਕਿਸਾਨਾਂ ਨੇ ਬੀਜਣਾ, ਉਹਦੇ ਨਾਲ ਜਿਹੜਾ ਹੈਗਾ ਇਹਦੇ ਝਾੜ ਜਿਹੜੇ ਟਰਾਇਲ ਸਟੱਡੀ ਕੀਤੇ ਜਾਣਗੇ ਵੀ ਇਹ ਜਿਹੜੀ ਪਰਾਲੀ ਹੈਗੀ ਆ, ਇਹਨੂੰ ਫਿਰ ਅਗਲੇ ਰੂਪ 'ਚ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਵਾ ਸਾਂਭ ਸੰਭਾਲ ਕੀਤੀ ਜਾਏ ਤਾਂ ਕਿ ਜਿਹੜੀ ਪੋਲਿਊਸ਼ਨ ਹੈ ਇਹਦੇ ਤੋਂ ਬਚਿਆ ਜਾਏ।
ਨਾਲ ਤੂੜੀ ਵਾਲੀ ਮਸ਼ੀਨ ਰੱਖੀ ਜੀ, ਉਹ ਵੀ ਕਿਰਾਏ 'ਤੇ ਕੰਮ ਕਰਦੇ ਜੀ। ਇਸ ਤੋਂ ਬਾਅਦ 'ਚ ਜੀ ਅਸੀਂ ਆਲੂ ਦੀ ਖੇਤੀ ਕਰਾਂਗੇ ਜੀ। ਆਲੂ ਲਗਭਗ ਬਾਈ ਚੌਵੀ ਖੇਤ ਲਾਵਾਂਗੇ ਜੀ। ਅਤੇ ਆਲੂ ਦੇ ਨਾਲ ਨਾਲ ਜੀ ਮੇਂਥੇ ਦਾ ਸਾਡਾ ਚੱਲਦਾ ਰਹਿੰਦਾ ਜੀ ਸਦਾ ਹੀ, ਸਾਰਾ ਸਾਲ ਉਹ ਥੋੜ੍ਹਾ ਥੋੜ੍ਹਾ। ਮੇਂਥੇ ਤੋਂ ਬਾਅਦ 'ਚ, ਆਲੂਆਂ ਤੋਂ ਬਾਅਦ 'ਚ ਫਿਰ ਅਸੀਂ ਮੇਂਥੇ ਦੀ ਖੇਤੀ ਕਰਦੇ ਜੀ। ਜਿਹੜਾ ਮੈਂਥਾ ਜੀ ਉਹ ਲਗਭਗ ਛੱਬੀ ਸਤਾਈ ਖੇਤ ਮੈਂਥੇ ਦੇ ਲਾਉਣੇ ਜੀ। ਫਿਰ ਉਹਦੇ ਤੋਂ ਬਾਅਦ 'ਚ ਫਿਰ ਝੋਨੇ ਦੀ ਖੇਤੀ ਆ ਜਾਂਦੀ ਜੀ। ਅਸੀਂ ਜੀ ਮਸ਼ੀਨਰੀ ਵੱਲ ਸਾਡਾ ਕਾਫੀ ਸ਼ੁਰੂ ਤੋਂ ਧਿਆਨ ਸੀ ਜੀ। ਸਾਡੇ ਬਜ਼ੁਰਗਾਂ ਨੇ ਪਚਾਸੀ ਦੇ ਵਿੱਚ ਕੰਪੈਨ ਲਈ ਸੀ ਜੀ, ਅਤੇ ਪਚਾਸੀ ਤੋਂ ਬਾਅਦ 'ਚ ਕੰਪੈਨ ਚਲਾਉਂਦੇ ਅਸੀਂ ਤਦੋਂ ਮੇਰਾ ਅੱਸੀ ਦਾ ਜਨਮ ਆ ਜੀ। ਅਤੇ ਉਹਦੇ ਤੋਂ ਬਾਅਦ 'ਚ ਜੀ ਅਸੀਂ ਦਸਵੀਂ ਦੇ ਮੈਂ ਪੜ੍ਹਦਾ ਸੀ, ਛਿਆਨਵੇਂ ਦੇ ਵਿੱਚ ਅਸੀਂ ਕੰਪੈਨ ਲਈ ਜੀ, ਜਿਹੜੀ ਅਸੀਂ ਚਲਾਉਣ ਲੱਗੇ ਆਪ। ਅਤੇ ਉਹ ਤੋਂ ਬਾਅਦ 'ਚ ਜੀ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਅਸੀਂ ਤੂੜੀ ਵਾਲੀ ਮਸ਼ੀਨ ਨਾਲ ਲੈ ਲਈ ਜੀ। ਅਤੇ ਦੋ ਹਜ਼ਾਰ ਅੱਠ ਦੇ ਵਿੱਚ ਕੰਪਿਊਟਰ ਕਰਾ ਲਿਆ ਜੀ। ਉਹ ਯੂਨੀਵਰਸਿਟੀ ਤੋਂ, ਮਤਲਬ ਉਸ ਟਾਈਮ ਯੂਨੀਵਰਸਿਟੀ 'ਚ ਪਹਿਲੀ ਵਾਰ ਮੇਲੇ ਗਏ ਸੀ ਤਾਂ ਉੱਥੇ ਦੇਖੇ ਸੀ, ਉੱਥੇ ਆਏ, ਉੱਥੋਂ ਦੇਖ ਕੇ ਜੀ ਅਸੀਂ ਲਿਆ ਆ ਕੇ। ਅਤੇ ਫਿਰ ਖੇਤੀਬਾੜੀ ਮਹਿਕਮੇ ਦੇ ਨਾਲ ਹੋਇਆ ਜੀ, ਮਹਿਕਮੇ ਕੋਲੋਂ ਲਿਆ, ਉੱਥੇ ਜਲੰਧਰ ਮਹਿਕਮੇ ਕੋਲ ਸੀ ਉਸ ਟਾਈਮ ਜੀ ਕੰਪਿਊਟਰ ਕਰਾਇਆ ਜੀ। ਉਹਨਾਂ ਨਾਲ ਦੇਖ ਕੇ ਅਸੀਂ ਵੀ ਕੰਪਿਊਟਰ ਕਰਾ ਲਿਆ ਜੀ। ਉਹ ਚਲਾਉ ਚਲਾ ਕੇ ਜੀ ਅਤੇ ਨਾਲ ਨਾਲ ਤੂੜੀ ਵਾਲੀ ਮਸ਼ੀਨ ਚਲਾ ਕੇ ਫਿਰ ਹੌਲੀ ਹੌਲੀ ਵੱਧਦੇ ਗਏ ਜੀ। ਉਹ ਤੋਂ ਬਾਅਦ 'ਚ ਉਹਦੇ 'ਚੋਂ ਬਾਅਦ 'ਚ ਜੀ ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂਥਾ ਪਲਾਂਟ ਲਾਇਆ ਜੀ। ਉਹ ਤੋਂ ਬਾਅਦ 'ਚ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਕਿਸੇ ਦੇ ਨਾਲ ਸਾਂ ਸਾਂਝਾ ਜੀ ਸੈਲਰ ਲਾਇਆ ਜੀ।
ਮੇਰਾ ਨਾਮ ਸੁੱਚਾ ਸਿੰਘ ਹੈ ਜੀ ਕਿਸਾਨ ਵੀਰੋ, ਮੈਂ ਚਾਹਣਾ ਪਿੰਡ ਦਾ ਰਹਿਣ ਵਾਲਾ ਹਾਂ। ਇਹ ਪਿੰਡ ਜ਼ਿਲ੍ਹਾ ਲੁਧਿਆਣਾ ਵਿੱਚ ਪੈਂਦਾ ਹੈਗਾ। ਮੈਂ ਨਾ ਕੁਝ ਸਮੇਂ ਤੋਂ ਖੇਤੀ ਕਰ ਰਿਹਾ, ਸਬਜ਼ੀਆਂ ਦੀ ਕਾਸ਼ਤ ਕਰ ਰਿਹਾ, ਕਣਕ, ਝੋਨਾ ਸਾਰਾ ਕੁਛ ਕਰ ਰਿਹਾ ਜੀ। ਮੇਰੇ ਕੋਲ ਆਪਣੀ ਜ਼ਮੀਨ ਕੁਛ ਵੀ ਹੈ ਨਹੀਂ ਜੀ। ਮੈਂ ਸਾਰੀ ਜ਼ਮੀਨ ਠੇਕੇ 'ਤੇ ਲੈ ਕੇ ਬਹੁਤ ਵਧੀਆ ਤਰੀਕੇ ਨਾਲ ਪਹਿਲੇ ਥੋੜ੍ਹੇ ਲੈਵਲ ਤੋਂ ਸ਼ੁਰੂ ਕੀਤਾ ਸੀ। ਹੁਣ ਅੱਜ ਮੇਰੇ ਕੋਲ ਵੀਹ ਪੱਚੀ ਏਕੜ ਦੇ ਵਿੱਚ ਮੈਂ ਸਬਜ਼ੀ ਲਾ ਰਿਹਾ ਅਤੇ ਮੈਂ ਸਬਜ਼ੀਆਂ ਸਾਰੀਆਂ ਤਕਰੀਬਨ ਜਿੰਨੀਆਂ ਗਰਮੀਆਂ ਵਾਲੀਆਂ ਸਬਜ਼ੀਆਂ ਹੈਗੀਆਂ, ਸਰਦੀਆਂ ਵਾਲੀਆਂ, ਗੋਭੀ ਹੋ ਗਈ, ਟਮਾਟਰ ਹੋ ਗਏ, ਬੈਂਗਣ ਹੋ ਗਏ, ਭਿੰਡੀ ਹੋ ਗਈ, ਅਤੇ ਸ਼ਿਮਲਾ ਮਿਰਚ ਹੋ ਗਈ, ਘੀਆ ਹੋ ਗਿਆ, ਪੇਠਾ ਹੋ ਗਿਆ, ਤਕਰੀਬਨ ਸਾਰੀਆਂ ਫਸਲਾਂ ਮੈਂ ਲਾਉਂਦਾ ਜੀ। ਮੈਨੂੰ ਵੀਹ ਪੱਚੀ ਸਾਲ ਹੋ ਗਏ ਜੀ ਖੇਤੀ ਕਰਦਿਆਂ ਨੂੰ। ਖੇਤੀ ਬਹੁਤ ਵਧੀਆ ਲਾਹੇਵੰਦ ਧੰ ਧੰਦਾ ਹੈਗਾ ਜੀ, ਜੇ ਇਹਨੂੰ ਵਧੀਆ ਤਰੀਕੇ ਨਾਲ ਕੀਤਾ ਜਾਵੇ। ਖੇਤੀ ਜਿਹੜੀ ਹੈਗੀ ਆ, ਇਹ ਲਾਹੇਵੰਦ ਧੰਦਾ ਕਿਵੇਂ ਬਣੇ, ਕਿਵੇਂ ਬਣਾਉਣਾ ਚਾਹੀਦਾ ਇਹਨੂੰ? ਕਿਉਂਕਿ ਖੇਤੀ ਕਈ ਵਾਰੀ ਆਪਾਂ ਫਸਲਾਂ ਬੀਜ ਦਿੰਦੇ ਹਾਂ, ਉਹਦੀ ਨਿਗਰਾਨੀ ਨਹੀਂ ਕਰਦੇ ਹੈਗੇ, ਉਹਦੇ ਪਿੱਛੇ ਨਹੀਂ ਜਾਂਦੇ ਹੈਗੇ। ਆਪਾਂ ਨੇ ਇਸ ਇਹ ਸਮਝ ਕੇ ਕਰਨਾ ਵੀ ਜਿਵੇਂ ਆਪਾਂ ਮਜ਼ਦੂਰ ਕੰਮ ਕਰਦੇ ਆ, ਇੱਦਾਂ ਕਰਨਾ ਚਾਹੀਦਾ, ਤਾਂ ਜਾ ਕੇ ਫਿਰ ਪੂਰੇ ਲਾਹੇਵੰਦ ਧੰਦਾ ਹੋ ਸਕਦਾ। ਕਿਉਂਕਿ ਅੱਜ ਕੱਲ੍ਹ ਸਮਾਂ ਹੈਗਾ ਬਹੁਤ ਮਹਿੰਗਾਈ ਦਾ, ਖਰਚੇ ਆਪਣੇ ਬਹੁਤ ਵਧੇ ਹੋਏ ਆ। ਖਰਚੇ ਆਪਾਂ ਜਿਵੇਂ ਕਿਵੇਂ ਘਟਾਉਣੇ, ਖਰਚੇ ਵੀ ਘਟਾਉਣੇ ਨੇ, ਖਰਚੇ ਘਟਾ ਕੇ ਆਮਦਨ ਵੀ ਵੱਧ ਲੈਣੀ ਹੈਗੀ ਆ। ਕਿਉਂਕਿ ਮਜ਼ਦੂਰ ਵੀ ਆਪਾਂ ਮਜ਼ਦੂਰੀ ਵਾਲਾ ਕੰਮ ਕਰਾਂਗੇ ਤਾਂ ਜਾ ਕੇ ਇਹਦੀ ਖੇਤੀ 'ਚੋਂ ਆਪਾਂ ਪੂਰਾ ਲਾਹੇਵੰਦ ਧੰਦਾ ਇਹਨੂੰ ਬਣਾ ਸਕਦੇ ਹਾਂ, ਨਹੀਂ ਤਾਂ ਅਦਰਵਾਈਜ਼ ਆਪਾਂ ਇਹਨੂੰ ਪਿੱਛੇ ਆਇਆ ਆਪਣੇ ਤੋਂ ਉੱਪਰ ਚੜੂਗੀ, ਆਪਾਂ ਇਹਦੇ ਪਿੱਛੇ ਆਪਾਂ ਪਿੱਛੇ ਹੋ ਜਾਵਾਂਗੇ ਫਿਰ। ਜਿਹੜਾ ਮੰਡੀਕਰਨ ਹੈਗਾ ਜੀ, ਇਹ ਸਵੇਰੇ ਆਪਣੇ ਲੇਬਰ ਸਾਡੀ ਆਉਂਦੀ ਆ। ਜਦੋਂ ਮੰਡੀਕਰਨ ਸਵੇਰੇ ਲੇਬਰ ਆਪਣੇ ਆਉਂਦੀ ਆ, ਅਸੀਂ ਸਾਰਾ ਪ੍ਰੋਡਕਟ ਜਿੰਨਾ ਵੀ ਕੋਈ ਵੀ ਟਮਾਟਰ ਹੋ ਗਏ ਜਾਂ ਬੈਂਗਣ ਹੋ ਗਏ ਜਾਂ ਕੀ ਆ, ਇਹਦੀ ਪੂਰੀ ਗ੍ਰੇਡਿੰਗ ਬਣਾ ਕੇ ਲੈ ਕੇ ਜਾਂਦੇ ਜੀ ਮੰਡੀ 'ਚ। ਪੂਰੀ ਗ੍ਰੇਡਿੰਗ ਦਾ ਮਤਲਬ ਜਦੋਂ ਲੇਬਰ ਲੱਗੀ ਹੁੰਦੀ ਆ, ਇਹ ਸਾਰੀ ਲੇਬਰ ਤਿੰਨ ਚਾਰ ਲੇਬਰ ਲੱਗੇ ਹੁੰਦੇ ਆ, ਉਹ ਤੋੜੀ ਜਾਂਦੇ ਆ। ਨਾਲ ਦੀ ਨਾਲ ਅਸੀਂ ਇਹਨੂੰ ਪੂਰਾ ਗ੍ਰੇਡਿੰਗ ਕਰਕੇ, ਪੂਰੀ ਇਹਦੀ ਪੈਕਿੰਗ ਕਰਕੇ, ਪੰਦਰਾਂ ਜਾਂ ਵੀਹ ਕਿਲੋ ਦੇ ਬੈਗ ਪੈਕ ਕਰਕੇ ਇਹਨੂੰ ਸਿੱਧਾ ਮੰਡੀ ਲੈ ਕੇ ਜਾਂਦੇ ਆ ਜੀ। ਮੰਡੀ ਦੇ ਵਿੱਚ ਸਿੱਧਾ ਇਹ ਹੈਗਾ ਬਈ ਸਾਡਾ ਜਿਹੜਾ ਮਾਲ ਹੈਗਾ ਉਹ ਬਾਈ ਨੇਮ ਉੱਥੇ ਵਿਕਦਾ ਜੀ। ਕਹਿਣ ਦਾ ਮਤਲਬ ਵੀ ਜੇ ਕਿਸੇ ਨੂੰ ਆਪਾਂ ਵਧੀਆ ਗ੍ਰੇਡਿੰਗ ਕਰਕੇ ਦਿਆਂਗੇ, ਜਿਹੜਾ ਲੈਣ ਵਾਲਾ ਕਸਟਮਰ ਹੈਗਾ ਉਹ ਉਹਨੂੰ ਦੇਖਦਾ ਨਹੀਂ ਹੈਗਾ ਵੀ ਇਹਦੇ ਵਿੱਚ ਕੀ ਕਿੰਨਾ ਸੌਦਾ ਖਰਾ, ਕਿਉਂਕਿ ਮਾਰਕੀਟਿੰਗ ਜਿਹੜੀ ਬਣਾਉਣੀ ਹੈ ਬੜੀ ਔਖੀ ਹੈ ਜੀ, ਇਹ ਹਰ ਬੰਦਾ ਨਹੀਂ ਬਣਾ ਸਕਦਾ ਹੈਗਾ। ਕਿਉਂ ਇਸ ਕਰਕੇ ਅਸੀਂ ਮਾਰਕੀਟ ਇਹੋ ਜਿਹੀ ਬਣਾਈ ਹੋਈ ਹੈ ਵੀ ਜਾਂਦਿਆਂ ਸਾਰ ਹੀ ਸਾਡਾ ਮਾਲ ਬਿਲਕੁਲ ਬਾਈ ਟੇ ਬਾਈ ਨੇਮ ਵਿਕੀ ਜਾਂਦਾ ਵੀ। ਇਹ ਨਹੀਂ ਹੈਗਾ ਜਾ ਕੇ ਸਾਨੂੰ ਮੰਡੀ ਦੇ ਵਿੱਚ ਰੁਲਣਾ ਪੈਂਦਾ ਜਾਂ ਸਾਨੂੰ ਕਿਸੇ ਪੈਸੇ ਦੀ ਪ੍ਰੋਬਲਮ ਆਉਂਦੀ ਆ ਜਾਂ ਕਿਸੇ ਹੋਰ ਕਿਸੇ ਦੀ ਪ੍ਰੋਬਲਮ ਆਉਂਦੀ ਆ, ਇਹੋ ਜਿਹਾ ਕੋਈ ਕੁਛ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੀ। ਬਾਕੀ ਰਹੀ ਗੱਲ ਜੀ ਦੇਖੋ ਭਿੰਡੀ ਦੀ ਆ, ਭਿੰਡੀ ਦਾ ਵੀ ਇਹੀ ਹਾਲ ਹੈ ਜੀ। ਭਿੰਡੀ ਵੀ ਜਦੋਂ ਅਸੀਂ ਤੜਾਈ ਕਰਦੇ ਹਾਂ ਜੀ, ਭਿੰਡੀ ਜਿਹੜੀ ਹੈਗੀ ਆ ਉਹ ਵੀ ਤੜਾਈ ਕਰ ਲਈ, ਉਸ ਤੋਂ ਬਾਅਦ ਉਹਦੀ ਛਾਂਟੀ ਕਰਦੇ ਹਾਂ ਜੀ। ਜਿਹੜਾ ਹੈਗਾ ਜੀ ਥੋੜ੍ਹੀ ਜਿਹੀ ਵੇਸਟਿੰਗ ਹੈਗੀ ਉਹ ਅਲੱਗ ਕੱਢ ਦਈਦੀ ਆ, ਬਾਕੀ ਜਿਹੜੀ ਦੂਜੀ ਹੈਗੀ ਉਹ ਖਰੀ ਆਪਣੇ ਉਹ ਖਰੀ ਵਿਕ ਜਾਂਦੀ, ਅਲੱਗ ਵਿਕ ਜਾਂਦੀ, ਉਹ ਮਹਿੰਗੀ ਵਿਕ ਜਾਂਦੀ ਹੈ, ਉਹ ਦੋ ਪੈਸੇ ਘੱਟ ਵਿਕ ਜਾਂਦੀ ਹੈ ਜੀ। ਇਸੇ ਤਰ੍ਹਾਂ ਹਰ ਹਰ ਚੀਜ਼ ਜਿਹੜੀ ਹੈਗੀ, ਟਮਾਟਰ ਹੋ ਗਈ ਜਾਂ ਗੋਭੀ ਹੋ ਗਈ, ਗੋਭੀ ਜਿਹੜੀ ਸਾਡੀ ਹੈਗੀ ਹੈ ਉਹ ਸਣੇ ਪੱਤੇ ਅਸੀਂ ਲੈ ਕੇ ਜਾਂਦੇ ਹਾਂ ਮੰਡੀ ਦੇ ਵਿੱਚ। ਸਣੇ ਪੱਤੇ ਲਿਜਾ ਕੇ ਉੱਥੇ ਤਾਜ਼ਾ ਪੱਤਾ ਵੱਢ ਕੇ ਨਾਲ ਹੀ ਉਹਦੇ ਉਹਦੀ ਪੈਕਿੰਗ ਹੁੰਦੀ ਹੈ ਜੀ, ਨਾਲ ਹੀ ਤਾਜ਼ੀ ਵਿਕਦੀ ਆ। ਕਿਉਂਕਿ ਇੱਥੋਂ ਜਿਹੜਾ ਸੌਦਾ ਆਪਾਂ ਮਾਰ ਗੋਭੀ ਲੈ ਕੇ ਜਾਣੀ ਆ, ਉਹ ਮਾਰਕੀਟ ਵਿੱਚ ਜਾ ਕੇ ਜਦੋਂ ਤਾਜ਼ੀ ਹੁੰਦੀ ਹੈ ਪੱਤੇ ਦੇ ਵਿੱਚ ਹੁੰਦੀ ਹੈ ਜੀ। ਪੱਤੇ ਦੇ ਵਿੱਚ ਹੋਣ ਦੇ ਕਰਕੇ ਜਿਹੜਾ ਕਸਟਮਰ ਹੈਗਾ ਉਹ ਦੋ ਚਾਰ ਰੁਪਈਏ ਨਾਲੇ ਆਪਾਂ ਨੂੰ ਪ੍ਰੋਫਿਟ ਵੀ ਵੱਧ ਦੇ ਦਿੰਦਾ ਜੀ। ਇਸ ਕਰਕੇ ਜਿਹੜੀ ਇਹ ਮਾਰਕੀਟਿੰਗ ਕਰਨੀ ਹੈ ਨਾ ਜੀ, ਇਹ ਅਲੱਗ-ਅਲੱਗ ਪ੍ਰੋਡਕਟ ਜਿਹੜੇ ਨੇ ਅਲੱਗ-ਅਲੱਗ ਉਹਦੇ ਉਸ ਹਿਸਾਬ ਨਾਲ ਕਰਨੇ ਪੈਂਦੇ ਆ ਜੀ। ਟਮਾਟਰ ਹੋ ਗਿਆ ਜਾਂ ਮੂਲੀ ਹੋ ਗਈ, ਜਿਹੜੀ ਮੂਲੀ ਹੈ ਜੀ ਉਹ ਵੀ ਅਸੀਂ ਇੱਦਾਂ ਹੀ ਕਰਦੇ ਹਾਂ। ਮੂਲੀ ਸਾਡੀ ਬਾਰਾਂ ਮਹੀਨੇ ਤੀਹ ਦਿਨ ਚੱਲਦੀ ਰਹਿੰਦੀ ਹੈ ਜੀ। ਮੂਲੀ ਦਾ ਕੰਮ ਇਹ ਹੈਗਾ ਵੀ ਜਿਹੜੀ ਉਹਦੀ ਛੋਟੀ ਸਾਈਜ਼ ਦੀ ਮੂਲੀ ਜਾਂ ਮੋਟੀ ਅਲੱਗ ਹੈਗੀ ਆ ਜਾਂ ਉਹ ਵੀ ਅਲੱਗ ਕਰਕੇ ਵੇਚੋ। ਅਲੱਗ ਵੇਚਣ ਦੇ ਨਾਲ ਇਹ ਹੈਗਾ ਵੀ ਜਿਹੜੀ ਦੂਜੀ ਦਾ ਉਹਦਾ ਰੇਟ ਥੋੜ੍ਹਾ ਜਿਹਾ ਵੱਧ ਮਿਲ ਜਾਂਦਾ ਜੀ, ਉਹਦਾ ਥੋੜ੍ਹਾ ਜਿਹਾ ਜਿਹੜੇ ਵੇਸਟਿੰਗ ਕੱਢਣਗੇ ਉਹਦਾ ਆਪਾਂ ਨੂੰ ਵੱਧ ਘੱਟ ਮਿਲ ਜਾਂਦਾ ਥੋੜ੍ਹਾ ਜਿਹਾ। ਇਸ ਕਰਕੇ ਜਿਹੜਾ ਗਾਹਕ ਹੈਗਾ ਉਹ ਇਹੀ ਚੀਜ਼ ਭਾਲਦਾ ਜੀ, ਕਸਟਮਰ ਜਿਹੜਾ ਹੈਗਾ ਉਹ ਵਧੀਆ ਚੀਜ਼ ਭਾਲਦਾ, ਕੁਆਲਿਟੀ ਭਾਲਦਾ।
ਅਤੇ ਬਾਕੀ ਜਿਹੜਾ ਬੈਂਗਣ ਹੋ ਗਿਆ ਜੀ, ਬੈਂਗਣਾਂ ਦਾ ਵੀ ਇਹੀ ਇੱਦਾਂ ਹੀ ਹੈ ਜੀ। ਲੇਬਰ ਜਿਹੜੀ ਲੱਗਦੀ ਹੈ ਸਾਡੇ ਕੋਲ, ਪਹਿਲੇ ਤਾਂ ਤੜਾਈ ਹੁੰਦੀ ਹੈ ਜੀ, ਉਸ ਤੋਂ ਬਾਅਦ ਉਸ ਤੋਂ ਬਾਅਦ ਇਹਦੀ ਗ੍ਰੇਡਿੰਗ ਹੁੰਦੀ ਹੈ ਜੀ। ਗ੍ਰੇਡਿੰਗ ਹੋਣ ਤੋਂ ਬਾਅਦ ਗ੍ਰੇਡਿੰਗ ਹੋਣ ਤੋਂ ਬਾਅਦ ਇਸ ਦੀ ਪੈਕਿੰਗ ਹੁੰਦੀ। ਪੈਕ ਹੋਣ ਤੋਂ ਬਾਅਦ ਸਵੇਰੇ ਇਹਨੂੰ ਮੰਡੀ ਸਾਝਰੇ ਅਸੀਂ ਚਾਰ ਸਾਢੇ ਚਾਰ ਵਜੇ ਸਾਡੀ ਮੰਡੀ ਪਹੁੰਚ ਜਾਂਦੇ ਜੀ। ਚਾਰ ਸਾਢੇ ਚਾਰ ਵਜੇ ਪਹੁੰਚਣ ਦੇ ਨਾਲ ਉੱਥੇ ਵੀ ਇਹੀ ਬਸ ਜਾਂਦੇ ਸਾਰੀ ਬਸ ਇਹ ਬੈਗ ਸਾਡੇ ਕੋਲ ਤੋਲੇ ਹੁੰਦੇ ਜੀ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਦੇ ਬੈਗ ਭਰ ਲਓ ਤੁਸੀਂ, ਉਹ ਸਿੱਧਾ ਮੰਡੀ ਲੈ ਜਾਓ। ਉੱਥੇ ਨਾਲ ਹੀ ਤੁਹਾਡੇ ਜਾ ਕੇ ਫੜੀ ਵਾਲੇ, ਜੇ ਤੁਹਾਡੇ ਫੜੀ ਵਾਲੇ ਨੂੰ ਮਿਲ ਜਾਂਦੇ ਨੇ ਜੀ, ਉਹ ਉਹ ਲੈ ਜਾਂਦੇ ਸਾਰਾ। ਹੋਰ ਹੈਗੀ ਸਾਡੇ ਕੋਲ ਜੀ, ਦੇਖੋ ਜੀ ਬੰਦ ਗੋਭੀ ਹੈਗੀ ਆ। ਬੰਦ ਗੋਭੀ ਦਾ ਵੀ ਇੱਦਾਂ ਹੀ ਆ ਜੀ, ਉਹ ਵੀ ਇੱਥੋਂ ਲੈ ਕੇ ਪੱਤੇ ਸਮੇਤ ਹੀ ਲੈ ਜਾਈਦੀ ਹੈ ਜੀ। ਮੰਡੀ ਦੇ ਵਿੱਚ ਜਾ ਕੇ ਉੱਥੇ ਕਿਸਾਨ ਮੰਡੀ ਸਾਨੂੰ ਬਕਾਇਦਾ ਮਿਲਿਆ ਹੋਇਆ ਜੀ, ਉੱਥੇ ਜਾ ਕੇ ਉੱਥੇ ਇਹ ਵੀ ਇਹਦੀ ਵੀ ਨਾਲ ਹੀ ਇੱਦਾਂ ਹੀ ਤਿਆਰੀ ਹੋ ਜਾਂਦੀ ਹੈ ਜੀ। ਬੰਦ ਗੋਭੀ ਪੱਤੇ ਸਮੇਤ ਹੀ ਲੈ ਜਾਂਦੇ ਆ, ਉਹ ਵੀ ਪੈਕ ਕਰਕੇ ਉੱਥੇ ਨਾਲ ਹੀ ਉਹ ਵਿਕ ਜਾਂਦੀ ਹੈ।
ਇੱਕੋ ਪਰਿਵਾਰ ਦੇ ਸਾਰੇ ਮੈਂਬਰ ਖੇਤੀ ਦੇ ਵੱਖ-ਵੱਖ ਕੰਮ ਆਪਣੀ ਸਮਝ ਅਤੇ ਸਮਰੱਥਾ ਮੁਤਾਬਕ ਕਰਕੇ ਪੂਰੀ ਤਕਨੀਕੀ ਖੇਤੀ ਕਰਦੇ ਹਨ। ਖੇਤੀ ਖਰਚੇ ਘਟਾਉਣ ਅਤੇ ਜ਼ਿਆਦਾ ਲਾਭ ਲੈਣ ਲਈ ਸਾਂਝੀ ਖੇਤੀ ਇੱਕ ਵਧੀਆ ਸੋਚ ਹੈ। ਸਾਂਝੀ ਖੇਤੀ ਵਿੱਚ ਅਕਸਰ ਸਾਰਾ ਪਰਿਵਾਰ ਆਪਣੇ ਖੇਤੀ ਕੰਮਾਂ ਵਿੱਚ ਰੁੱਝਿਆ ਰਹਿੰਦਾ ਹੈ, ਜਿਸ ਨਾਲ ਉਹਨਾਂ ਦਾ ਦਿਲ ਅਤੇ ਦਿਮਾਗ ਹਮੇਸ਼ਾ ਸਹੀ ਦਿਸ਼ਾ ਵੱਲ ਵਧਦਾ ਹੈ।
ਜਿਹੜਾ ਇਹ ਮੈਂਥਾ ਪਲਾਂਟ ਆ ਜੀ, ਉਹਦੇ ਵਿੱਚ ਤਾਂ ਸਾਡੇ ਕੋਲ ਲਗਭਗ ਲਗਭਗ ਪੈਂਤੀ ਤੋਂ ਪੈਂਤੀ ਪਿੰਡਾਂ ਦੇ ਜਿਹੜੇ ਸਾਡੇ ਕੋਲ ਕਿਸਾਨ ਆ ਜਿਹੜੇ ਸਾਡੇ ਕੋਲ ਆਉਂਦੇ ਜੀ। ਇਹ ਤੋਂ ਵੱਧ ਵੀ ਹੋ ਸਕਦੇ ਜੀ, ਮਤਲਬ ਦੂਰ ਤੱਕ ਆਉਂਦੇ ਜੀ, ਇੱਧਰ ਜਲਾਲਾਬਾਦ ਤੱਕ ਵੀ ਵਿੱਚ ਬੰਦੇ ਆ ਜਾਂਦੇ ਜੀ। ਅਤੇ ਜਿਹੜਾ ਹੈਗਾ ਸੈਲਰ, ਉਹਦੇ ਵਿੱਚ ਝੋਨਾ ਲੱਗਣਾ ਹੁੰਦਾ ਜੀ। ਉਹ ਪਿਛਲੇ ਵਾਰ ਤੋਂ ਹੋਇਆ, ਸੈਲਰਾਂ ਦੇ ਵਿੱਚ ਮੰਡੀਆਂ ਬਣਾਈਆਂ, ਮਜਬੂਰੀ ਬਣ ਗਈ ਹੈ ਕਰੋਨਾ ਦਾ ਕਰਕੇ, ਤਾਂ ਉਹ ਮੰਡੀਆਂ ਬਣਾਈਆਂ, ਉਹਦਾ ਕਰਕੇ ਕਣਕ ਵੀ ਆਈ ਸੈਲਰਾਂ ਦੇ ਵਿੱਚ ਤੁੱਲੀ ਆ, ਅਤੇ ਐਰਕੀ ਝੋਨਾ ਵੀ ਸੈਲਰਾਂ 'ਚ ਤੁੱਲ ਰਿਹਾ ਜੀ। ਠੀਕ ਹੈ ਜੀ। ਉਹ ਇੱਕ ਮਤਲਬ ਮੌਕੇ ਦਾ ਸਿਸਟਮ ਦੇਖ ਕੇ, ਪਹਿਲਾਂ ਸੈਲਰ ਦੇ ਵਿੱਚ ਮਨਜ਼ੂਰੀ ਨਹੀਂ ਸੀਗੀ ਮੰਡੀ ਬਣਾਉਣ ਦੀ। ਜਿਹੜਾ ਮੈਂਥਾ ਪਲਾਂਟ ਆ ਜੀ, ਮੈਂਥੇ ਦਾ ਜਿਹੜਾ ਤੇਲ ਆ ਉਹ ਕੱਢ ਕੇ ਉਹ ਸਾਡੇ ਕੋਲ ਹੀ ਰਹਿੰਦਾ ਜੀ। ਉਹਨਾਂ ਤੋਂ ਬਾਅਦ 'ਚ ਜਿਹੜੇ ਕਿਸਾਨ ਨੂੰ ਜਦੋਂ ਜ਼ਰੂਰਤ ਹੁੰਦੀ ਹੈ ਜੀ, ਜਾਂ ਉਹ ਜਦੋਂ ਰੇਟ ਮੁਨਾਫਕ ਸਮਝਦਾ ਵੀ ਮੇਰਾ ਇਹ ਹੁਣ ਇਸ ਟਾਈਮ ਮੈਨੂੰ ਪੂਰਾ ਮੁੱਲ ਮਿਲ ਰਿਹਾ ਫਸਲ ਦਾ, ਉਦੋਂ ਹੀ ਵੇਚ ਸਕਦਾ ਜੀ ਉਹ। ਪਹਿਲਾਂ ਮਤਲਬ ਇਹ ਜ਼ਰੂਰੀ ਨਹੀਂ ਹੈਗਾ ਵੀ ਜਿੱਦਣ ਕੱਢਿਆ ਉਦਣ ਹੀ ਵੇਚ ਸਕਦਾ। ਉਹਦੇ 'ਚ ਕਢਾਈ ਸਾਨੂੰ ਆਉਣੀ ਹੁੰਦੀ ਜੀ, ਉਹ ਕਢਾਈ ਉਦੋਂ ਆਊਗੀ ਜਦੋਂ ਉਹ ਤੇਲ ਵੇਚੂਗਾ ਜੀ, ਉਹਨਾਂ ਤੋਂ ਪਹਿਲਾਂ ਨਹੀਂ ਜੀ। ਕਣਕ ਦੀ ਜਗ੍ਹਾ 'ਤੇ ਅਸੀਂ ਜੀ ਆਲੂ ਦੀ ਖੇਤੀ, ਆਲੂ ਦੇ ਨਾਲ ਨਾਲ ਮੈਂਥੇ ਦੀ ਖੇਤੀ। ਸਾਡੇ ਇੱਧਰ ਕਾਫੀ ਕਿਸਾਨ ਜਿਹੜੇ ਉਹ ਖਰਬੂਜਾ ਅਤੇ ਨਾਲ ਦਵਾਣਾ ਅਤੇ ਹੋਰ ਫਸਲਾਂ, ਮੱਕੀ ਵੀ ਲੱਗਦੀ ਜੀ ਕਾਫੀ ਵੱਡੇ ਪੱਧਰ 'ਤੇ, ਕਿਉਂਕਿ ਸਾਡਾ ਏਰੀਆ ਜਿਹੜਾ ਉਹ ਆਲੂ ਦਾ ਮੇਨ ਏਰੀਆ ਮੰਨਿਆ ਜਾਂਦਾ। ਇੱਥੇ ਇੱਥੇ ਕਣਕ ਦਾ ਕਾਫੀ ਘੱਟ ਏਰੀਆ ਲੱਗਦਾ ਜੀ, ਅਤੇ ਉਹਦਾ ਕਰਕੇ ਜੀ ਸਾਡੇ ਏਰੀਏ ਦੇ ਵਿੱਚ ਅੱਗ ਵੀ ਕਾਫੀ ਘੱਟ ਲੱਗਦੀ ਜੀ। ਇੱਥੇ ਪਹਿਲਾਂ ਤੋਂ ਹੀ ਲੋਕਾਂ ਦੇ ਵਿੱਚ ਜ਼ਮੀਨ ਹੈਗੀ ਰੇਤਲੀ ਜੀ, ਦੋਨਾਂ ਜ਼ਮੀਨ ਹੋਣ ਦਾ ਕਰਕੇ ਸਾਰੇ ਇੱਥੇ ਮਤਲਬ ਜ਼ਿਆਦਾਤਰ ਵਿੱਚ ਪਰਾਲੀ ਵਾਹ ਕੇ ਉਹਨੂੰ ਜ਼ਮੀਨ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਜੀ।
ਅਸੀਂ ਵੀ ਕਾਫੀ ਟਾਈਮ ਤੋਂ ਲਗਭਗ ਅੱਠ ਨੌਂ ਸਾਲ ਤੋਂ ਅੱਗ ਨਹੀਂ ਲਾ ਰਹੇ ਜੀ, ਕਿਉਂਕਿ ਸਾਡੇ ਵੀ ਇਹੀ ਜ਼ਮੀਨ ਜਿਹੜੀ ਸੀਗੀ ਉਹ ਥੋੜ੍ਹੀ ਜਿਹੀ ਮਾੜੀ ਹੋਣ ਦਾ ਕਰਕੇ ਲੋਕਾਂ ਨੇ ਕਰਾਹ ਕੇ ਜ਼ਮੀਨਾਂ ਬਣਾਈਆਂ ਜੀ। ਪਹਿਲਾਂ ਜ਼ਮੀਨਾਂ ਸੀਗੀਆਂ ਧੋੜੇ ਜੀ, ਜਿਹੜੀ ਜਗ੍ਹਾ ਆਪਾਂ ਬੈਠੇ ਹਾਂ ਇੱਥੇ ਟਿੱਬੇ ਸੀ ਜੀ, ਅਤੇ ਹੁਣ ਉਹ ਦੇਖ ਕੇ ਮਤਲਬ ਇਹਦੇ ਵੱਲ ਹੌਲੀ ਹੌਲੀ ਕਿਸਾਨਾਂ ਨੇ ਹੌਲੀ ਹੌਲੀ ਜ਼ਮੀਨਾਂ ਨੂੰ ਕਰਾਹ ਕੇ ਬਣਾਇਆ, ਫਿਰ ਉਹਨੂੰ ਵਿੱਚ ਪਰਾਲੀ ਵਾਹ ਵਾਹ ਕੇ ਜੀ ਅਤੇ ਉਹ ਜ਼ਮੀਨ ਨੂੰ ਹੌਲੀ ਹੌਲੀ ਉਪਜਾਊ ਕੀਤਾ ਜੀ। ਅਸੀਂ ਖੇਤੀਬਾੜੀ ਦੇ ਨਾਲ ਨਾਲ ਜੀ ਅੱਠ ਤੋਂ ਦਸ ਡੰਗਰ ਸਾਡੇ ਕੋਲ ਸਦਾ ਰਹਿੰਦੇ ਆ ਜੀ, ਕਿਉਂਕਿ ਸਾਡੀ ਦੁੱਧ ਦੀ ਖਪਤ ਕਾਫੀ ਹੈ ਜੀ ਅਤੇ ਸਾਡੇ ਕੋਲ ਸਦਾ ਲੇਬਰ ਰਹਿੰਦੀ ਜੀ। ਲੇਬਰ ਰਹਿਣ ਦਾ ਕਰਕੇ ਸਾਨੂੰ ਕਾਫੀ ਲੋੜ ਪੈਂਦੀ ਜੀ ਇਸ ਕਰਕੇ। ਅਤੇ ਦੂਜੀ ਗੱਲ ਵੀ ਮੁੱਲ ਦਾ ਨਾ ਸਾਨੂੰ ਵਾਰਾ ਖਾਂਦਾ ਜ਼ਿਮੀਂਦਾਰਾਂ ਨੂੰ, ਤਾਂ ਨਾ ਹੀ ਰੱਖ ਹੀ ਸਕਦੇ ਜੀ।
ਅਸੀਂ ਖੇਤੀ ਤੋਂ ਤਾਂ ਸੰਤੁਸ਼ਟ ਸੀ ਜੀ, ਹੁਣ ਜਰਾ ਫਸਲਾਂ ਵੇਚਣੀਆਂ ਔਖੀਆਂ ਹੁੰਦੀਆਂ ਜਾਂਦੀਆਂ। ਜਿੱਦਾਂ ਹੁਣ ਪਿਛਲੇ ਸਾਲ ਹੀ ਪੁਦੀਨੇ ਦਾ ਭਾਅ ਜਿਹੜਾ ਸੀ ਉਹ ਤਕਰੀਬਨ ਹਜ਼ਾਰ ਰੁਪਈਆ ਸੀ ਜੀ, ਐਰਕਾਂ ਛੇ ਸਾਢੇ ਛੇ ਸੌ ਹੀ ਚੱਲ ਰਿਹਾ। ਮਤਲਬ ਉਹ ਉਹ ਜਿਹੜਾ ਉਹ ਕਿਸਾਨ ਨੂੰ ਘਾਟਾ ਪਾ ਰਿਹਾ। ਜਿਹੜਾ ਮੰਡੀਕਰਨ ਆ ਜੀ, ਉਹ ਜਿ ਜਿੱਥੇ ਮੰਡੀਕਰਨ ਆ ਸਾਨੂੰ ਤਾਂ ਉਹੀ ਵਧੀਆ ਲੱਗਦਾ ਜੀ। ਅਸੀਂ ਜਿੱਥੋਂ ਵੀ ਫਸਲ ਹੀ ਵੇਚਦੇ ਉਹ ਸਹੀ ਰੇਟ 'ਤੇ ਵਿਕਦੀ ਆ। ਜਿਹੜੀ ਆ ਦੂਜੀਆਂ ਫਸਲਾਂ ਜਿੱਦਾਂ ਹੁਣ ਬਾਸਮਤੀ ਆ, ਇਹ ਪਿਛਲੇ ਸਾਲ ਨਾਲੋਂ ਹਜ਼ਾਰ ਰੁਪਈਆ ਮੰਦੀ ਤੋਂ ਵੀ ਜਾ ਰਹੀ ਆ। ਜੇ ਮੰਨ ਲਓ ਇਹਦਾ ਰੇਟ ਹੋਵੇ ਤਾਂ ਚੱਲ ਘੱਟੋ ਘੱਟ ਉਹਨਾਂ ਤੋਂ ਹੋਵੇਗਾ ਹੀ। ਇਸ ਲਈ ਰੇਟ ਹੀ ਹੋਣੇ ਚਾਹੀਦੇ ਸਾਰੇ ਜੀ। ਦੇਖੋ ਜੀ, ਬੇਰੁਜ਼ਗਾਰਾਂ ਨੂੰ ਕੋਈ ਨਾ ਕੋਈ ਤਾਂ ਕਿੱਤਾ ਕਰਨਾ ਹੀ ਚਾਹੀਦਾ। ਜਿੰਨੇ ਬੇ ਨੌਜਵਾਨ ਬੇਰੁਜ਼ਗਾਰ ਫਿਰ ਰਿਹਾ, ਉਹਨਾਂ ਨੂੰ ਜੇ ਉਹਨਾਂ ਦਾ ਖੇਤੀ ਨਹੀਂ ਮਨਪਸੰਦ, ਉਹ ਕੋਈ ਨਾ ਕੋਈ ਆਪਦਾ ਹੱਥੀਂ ਹੋਰ ਕਿੱਤਾ ਸਿੱਖ ਕੇ ਉਹ ਕਰਨਾ ਚਾਹੀਦਾ, ਨਹੀਂ ਤਾਂ ਖੇਤੀ ਕਰਨੀ ਚਾਹੀਦੀ ਆ। ਖੇਤੀ ਸਭ ਤੋਂ ਸੌਖਾ ਧੰਦਾ ਵਾ, ਇਹ 'ਚ ਬਾਹਲੀ ਸਿੱਖਣ ਦੀ ਲੋੜ ਨਹੀਂ ਪੈਂਦੀ। ਬਾਕੀ ਕੋਈ ਵੀ ਕੰਮ ਆ ਉਹ ਸਿੱਖੋਗੇ ਤਾਂ ਆਉਣਾ। ਜਿਹੜਾ ਨਹੀਂ ਹੋਰ ਕਰ ਸਕਦਾ ਉਹਨੂੰ ਖੇਤੀ 'ਚ ਜ਼ਰੂਰ ਕਰਨਾ ਚਾਹੀਦਾ, ਵਿਹਲੇ ਨਹੀਂ ਫਿਰਨਾ ਚਾਹੀਦਾ।
ਖੇਤੀਬਾੜੀ ਦੀਆਂ ਮੇਨ ਦਿੱਕਤਾਂ ਤਾਂ ਇਹੀ ਆ, ਜਿਹੜੀ ਫਸਲ ਖਰੀਦੀ ਆ ਉਹਦਾ ਤਾਂ ਫਿਕਸ ਰੇਟ ਹੁੰਦਾ ਵਾ। ਦੂਸਰੀ ਫਸਲ ਜਿਹੜੀ ਆ ਇੱਕ ਸਾਲ ਰੇਟ ਪੂਰਾ ਮਿਲ ਜਾਂਦਾ, ਫਿਰ ਤਿੰਨ ਚਾਰ ਸਾਲ ਜਿਹੜਾ ਉਹ ਫਸਲ ਦਾ ਬਹੁਤ ਬੇਕਦਰੀ ਹੁੰਦੀ ਆ ਜੀ। ਫਿਰ ਪੰਜੀ ਛੇ ਸਾਲੀ ਜਾ ਕੇ ਉਹਦੀ ਕਿਤੇ ਵਾਰੀ ਆਉਂਦੀ ਆ ਜੀ ਚਾਰ ਪੈਸੇ। ਜੇ ਆਲੂ ਹੀ ਲਾ ਲਓ ਜੀ, ਹੁਣ ਪਿਛਲੇ ਸਾਲ ਉਹਦੇ ਵਿੱਚ ਕਾਫੀ ਪੈਸੇ ਬਣੇ, ਉਹ ਤੋਂ ਪਹਿਲਾਂ ਛੇ ਸਾਲ ਹੋ ਗਏ ਜੀ ਆਲੂਆਂ ਦੇ ਵਿੱਚ ਸਿੱਧਾ ਘਾਟਾ ਪੈ ਰਿਹਾ ਸੀਗਾ ਜੀ, ਜਾਣੀ ਕਿ ਉਹ ਆਪਦੀ ਲਾਗਤ ਵੀ ਨਹੀਂ ਪੂਰੀ ਕਰਦੇ ਸੀਗੇ। ਇਸ ਕਰਕੇ ਜੇ ਆਪਣਾ ਮੁੱਲ ਫਿਕਸ ਰੱਖਦੀ ਆ ਤਾਂ ਉਹਦਾ ਜ਼ਿਮੀਂਦਾਰ ਨੂੰ ਥੋੜ੍ਹਾ ਜਿਹਾ ਬੈਨੀਫਿਟ ਹੋ ਜਾਂਦਾ ਵੀ ਉਨੇ ਪੈਸੇ ਤਾਂ ਉਹਨੂੰ ਮਿਲ ਹੀ ਜਾਂਦੇ ਘੱਟੋ ਘੱਟ। ਮੈਂ ਕਿਸਾਨ ਵੀਰਾਂ ਨੂੰ ਇਹ ਸੰਦੇਸ਼ ਚਾਹੁ ਦੇਣਾ ਚਾਹੁੰਦਾ ਜੀ, ਉਹ ਖੇਤੀਬਾੜੀ ਦੇ ਨਾਲ ਨਾਲ ਕੋਈ ਨਾ ਕੋਈ ਸਹਾਇਕ ਧੰਦਾ ਜ਼ਰੂਰ ਅਪਣਾਉਣ, ਚਾਹੇ ਉਹ ਪਸ਼ੂ ਪਾਲਣ ਦਾ ਧੰਦਾ ਹੋ ਗਿਆ ਜਾਂ ਹੋਰ ਕੋਈ ਕਿੱਤਾ ਕਾਰੋਬਾਰ ਸ਼ੁਰੂ ਕਰ ਲੈਣ, ਤਾਂ ਹੀ ਉਹਨਾਂ ਦਾ ਗੁਜ਼ਾਰਾ ਹੋ ਸਕਦਾ। ਹੁਣ ਇਕੱਲੀ ਖੇਤੀਬਾੜੀ ਨਾਲ ਅੱਗੇ ਜਾ ਕੇ ਨਹੀਂ ਸਿਸਟਮ ਚੱਲ ਸਕਦਾ। ਦੂਜੀ ਗੱਲ ਆ, ਖੇਤੀਬਾੜੀ ਦੇ ਵਿੱਚ ਹੁਣ ਸੰਦ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ, ਇਸ ਕਰਕੇ ਸਾਂਝੇ ਪਰਿਵਾਰ ਜਿੰਨੇ ਵੀ ਰੱਖੇ ਜਾਣ ਉਨਾ ਹੀ ਵਧੀਆ ਰਹੇਗਾ। ਚਾਹੇ ਉਹ ਦੂਸਰੇ ਪਰਿਵਾਰਾਂ ਨਾਲ ਮਿਲ ਜੁਲ ਕੇ ਸੰਦ ਖਰੀਦ ਲੈਣ, ਕਿਉਂਕਿ ਸੰਦ ਵੱਡੇ ਹੋ ਜਾਂਦੇ ਜਾਂਦੇ ਆ, ਇਸ ਤਰ੍ਹਾਂ ਇਕੱਲੇ ਇਕੱਲੇ ਬੰਦੇ 'ਤੇ ਖਰੀਦਣ ਦਾ ਵੱਸ ਦਾ ਕੰਮ ਨਹੀਂ ਹੈ। ਰਲ ਕੇ ਖੇਤੀ ਕਰਨੀ ਹੀ ਸਾਰਿਆਂ ਤੋਂ ਲਾਹੇਵੰਦ ਰਹੇਗੀ, ਇਕੱਲੇ ਇਕੱਲਾ ਬੰਦਾ ਨਹੀਂ ਇਹਨੂੰ ਅਪਣਾ ਸਕਦਾ ਜੀ।
ਹੁਣ ਇੱਥੇ ਅਗਲਾ ਜਿਹੜਾ ਕਦਮ ਹੈਗਾ, ਕਿਉਂਕਿ ਜਿਸ ਦੌਰ 'ਚੋਂ ਅਸੀਂ ਨਿਕਲ ਰਹੇ ਹਾਂ, ਕਿਸਾਨਾਂ ਲਈ ਬੜਾ ਹੀ ਇੱਕ ਕ੍ਰਿਟੀਕਲ ਦੌਰ ਬਣਾ ਕੇ ਖੜ੍ਹਾ ਕਰ ਦਿੱਤਾ ਗਿਆ। ਮੈਂ ਬੇਨਤੀ ਕਰਨੀ ਚਾਹਾਂਗਾ ਮੀਡੀਆ ਰਾਹੀਂ ਕਿ ਭਰਾਓ, ਅੰਨ ਤੋਂ ਬਗੈਰ ਜੀਵਨ ਨਹੀਂ ਹੈ। ਅਗਰ ਅੰਨ ਸਹੀ ਲੈਣਾ ਚਾਹੁੰਦੇ ਹੋ ਤਾਂ ਕਿਸਾਨ ਭਰਾਵਾਂ ਦੀ ਜਿਹੜੀ ਭਾਵਨਾ ਹੈਗੀ ਉਹਦੀ ਕਦਰ ਕਰਨੀ ਪਏਗੀ।
ਅਗਰ ਇਸ ਕਦਰ ਨੂੰ ਅਸੀਂ ਨਹੀਂ ਕਰਾਂਗੇ ਤੇ ਖਾਣੇ ਵੱਲੋਂ ਅਸੀਂ ਖੁਦ ਤਰਸਣਾ ਸ਼ੁਰੂ ਹੋ ਜਾਵਾਂਗੇ, ਕਿਉਂਕਿ ਕਿਸਾਨ ਅਗਰ ਸੰਤੋਸ਼ ਵਿੱਚ ਹੋਏਗਾ ਤਾਂ ਉਹ ਹਰ ਚੈਲੰਜ ਨੂੰ ਕਬੂਲਣ ਲਈ, ਤੁਹਾਡਾ ਸਾਥ ਦੇਣ ਲਈ ਤਿਆਰ ਰਹੇਗਾ। ਪਰ ਜੇ ਉਸੇ ਨੂੰ ਤੁਸੀਂ ਉਲਟ ਫੇਰ 'ਚ ਸਥਾਉਣਾ ਸ਼ੁਰੂ ਕਰ ਲਈਏ ਤਾਂ ਮੈਨੂੰ ਲੱਗਦਾ ਇੱਕ ਬੜਾ ਹੋਰ ਤਰ੍ਹਾਂ ਦਾ ਸਵਾਲ ਸਾਹਮਣੇ ਖੜ੍ਹਾ ਹੋ ਜਾਏਗਾ। ਤਾਂ ਪਰਾਲੀ ਦੀ ਸਾਂਭ ਸੰਭਾਲ ਜਿਹੜੀ ਹੈ ਉਹ ਵਾਤਾਵਰਨ ਲਈ ਹੀ ਫਾਇਦੇਮੰਦ ਨਹੀਂ ਹੈ, ਉਹ ਸਾਡੇ ਜੀਵਨ ਲਈ ਹੀ ਫਾਇਦੇਮੰਦ ਨਹੀਂ ਹੈ, ਉਹ ਪੂਰੀ ਨੇਚਰ ਦੇ ਲਈ ਫਾਇਦੇਮੰਦ ਹੈ। ਕਿਉਂਕਿ ਓਜ਼ੋਨ ਲੇਅਰ ਡਿਸਟਰਬ ਹੋ ਗਈ, ਸਾਡਾ ਪੂਰੀ ਨੇਚਰ ਕਲਾਈਮੇਟ ਖਰਾਬ ਹੋ ਜਾਏਗੀ, ਔਰ ਨੇਚਰ ਸਾਡੀ ਡਿਸਟਰਬ ਹੋ ਗਈ ਤਾਂ ਉਸ ਤੋਂ ਬਾਅਦ ਸਾਡਾ ਖਾਣਾ ਖਰਾਬ ਹੋ ਗਿਆ ਤੇ ਪਿੱਛੇ ਕੀ ਰਹੇਗਾ? ਇਸ ਲਈ ਜਿਹੜੇ ਕਿਸਾਨ ਵੀਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ, ਜਿੱਥੇ ਉਹ ਆਪਣੀ ਖੇਤੀ ਨੂੰ ਮਾਂ ਵਾਂਗੂ ਪਾਲਦੇ ਨੇ, ਉੱਥੇ ਇਹਦੀ ਸਾਂਭ ਸੰਭਾਲ ਲਈ ਯਤਨਸ਼ੀਲ ਵੀ ਰਹਿੰਦੇ ਨੇ ਔਰ ਆਪਣੇ ਸੰਜੀਦਗੀ ਦੇ ਨਾਲ ਯਤਨ ਵੀ ਕਰਦੇ ਰਹਿੰਦੇ ਨੇ। ਕਿਉਂਕਿ ਮੈਂ ਕਿਸਾਨ ਭਰਾਵਾਂ ਨਾਲ ਵੀ ਮਿਲਿਆ ਰਹਿਣਾ ਹੈਗਾ, ਸਰਚ ਸੈਂਸ ਨਾਲ ਵੀ ਜੁੜਿਆ ਹੋਇਆ ਹੈਗਾ, ਅਤੇ ਜਿਹੜੇ ਵਕਤ ਦੇ ਜਿੰਨੇ ਵੀ ਜ਼ਿੰਮੇਵਾਰ ਅਹੁਦੇਦਾਰ ਜੈਂਟਲਮੈਨਸ ਨੇ ਉਹਨਾਂ ਨਾਲ ਵੀ ਮਿਲਦਾ ਰਹਿਣਾ। ਮੈਂ ਇੱਕ ਗੱਲ ਜ਼ਰੂਰ ਬੇਨਤੀ ਕਰਦਾ ਹੁੰਦਾ, ਆਪਣੀ ਆਪਣੀ ਜ਼ਿੰਮੇਵਾਰੀ ਨੂੰ ਸੰਭਾਲੀਏ, ਸੰਭਾਲ ਕੇ ਖੁਦ ਉੱਥੇ ਆ ਕੇ ਉਸ ਕੰਮ ਦੇ ਨਾਲ ਦੋ ਹੱਥ ਕਰਕੇ ਵੇਖੀਏ, ਫਿਰ ਉੱਪਰ ਜਾ ਕੇ ਉਹਨੂੰ ਪ੍ਰੈਜ਼ੈਂਟ ਕਰੀਏ। ਅਲਟੀਮੇਟਲੀ ਅਸੀਂ ਹਰ ਪੋਸਟ 'ਤੇ ਕੋਈ ਨਾ ਕੋਈ ਇੱਕ ਖੁਰਾਕ ਖਾਣ ਵਾਲੇ, ਸਰੀਰ ਨਾਲ ਚੰਗੇ ਜੀਵਨ ਜੀਣ ਵਾਲੇ, ਅਸੀਂ ਰਿਸਪੋਂਸੀਬਲ ਇਨਸਾਨ ਹਾਂ। ਇੱਕ ਸਭ ਤੋਂ ਹੇਠਾਂ ਜਿਹੜਾ ਹੈਗਾ ਲੋ ਜਿਹੜਾ ਸਾਈਕੋ ਸਟੈਂਡਰਡ ਵਾਲਾ ਹੈਗਾ, ਇੱਕ ਜਿਹੜਾ ਹਾਈ ਪ੍ਰੋਫਾਈਲ ਜੈਂਟਲਮੈਨ ਆ ਹਾਈ ਸਾਈਕੋ ਸਟੈਂਡਰਡ ਵਾਲਾ, ਅਗਰ ਇਹਨਾਂ ਦੋਨਾਂ 'ਚ ਤਾਲਮੇਲ ਬੈਠੇਗਾ, ਖੁਰਾਕ 'ਚ ਤਾਲਮੇਲ ਬੈਠੇਗਾ, ਕੋਆਪਰੇਸ਼ਨ 'ਚ ਸੈਂਸ ਬੈਠੇਗੀ, ਤਾਂ ਜਿਹੜਾ ਸਾਡਾ ਜੀਣਾ ਹੈਗਾ ਖੁਸ਼ ਆਮਦੀਦ ਹੋਏਗਾ। ਜਿੱਥੇ ਜਦੋਂ ਕਣਕ ਪੱਕਦੀ ਹੈ ਤੇ ਕਹਿੰਦੇ ਨੇ ਜੱਟਾ ਆਈ ਮੇਖ ਕੱਚੀ ਪੱਕੀ ਨਾ ਵੇਖ। ਹੁਣ ਆ ਝੋਨੇ ਦਾ ਜਿਹੜਾ ਸੀਜ਼ਨ ਹੈਗਾ, ਇਸ ਤੋਂ ਅਗਾਂਹ ਅਗਲੀ ਜਿਹੜੀ ਹਾੜੀ ਦੀ ਫਸਲ ਬੀਜਣ ਦਾ ਕੰਮ ਹੈ, ਐਡਾ ਇੱਕ ਮਤਲਬ ਜ਼ਿੰਮੇਵਾਰੀ ਵਾਲਾ ਦਿਨ ਰਾਤ ਜਾਗਣ ਵਾਲਾ ਜਿਹੜਾ ਸਮਾਂ ਹੁੰਦਾ ਹੈਗਾ। ਮੈਂ ਸਮਝਦਾ ਇਹਦੇ ਵਿੱਚ ਜਿੰਨੇ ਵੀ ਅਸੀਂ ਜਿਹੜੇ ਯਤਨਸ਼ੀਲ ਹੈਗੇ ਹਾਂ, ਉਹ ਅਸੀਂ ਕੁਦਰਤ ਨੂੰ ਸਮਰਪਿਤ ਹੈਗੇ ਹਾਂ। ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਜਿਹੜੀ ਪਰਾਲੀ ਹੈਗੀ ਇਹਦੀ ਸੁਚੱਜੀ ਸਾਂਭ ਸੰਭਾਲ ਦਾ ਜਿਹੜਾ ਵੀ ਢੰਗ ਅਪਣਾ ਸਕਦੇ ਹਾਂ, ਐਜ਼ ਪੋਸੀਬਲ ਐਜ਼ ਉਸ ਤਰ੍ਹਾਂ ਨਾਲ ਕਰਨ ਦਾ ਯਤਨ ਕਰੀਏ, ਕਿਉਂਕਿ ਇਹ ਅਸੀਂ ਆਪਣੀ ਮਾਂ ਦੀ, ਆਪਣੇ ਬੱਚਿਆਂ ਦੀ, ਆਪਣੇ ਭਵਿੱਖ ਦੀ ਸਾਂਭ ਸੰਭਾਲ ਵਿੱਚ ਯੋਗਦਾਨ ਪਾਵਾਂਗੇ।
ਚਾਰਾ ਤਾਂ ਅਸੀਂ ਜੀ ਇੱਥੇ ਹੀ ਪੈਦਾ ਕਰਦੇ ਹਾਂ, ਮਤਲਬ ਖੇਤਾਂ ਦੇ ਵਿੱਚ ਚਾਰਾ ਪੈਦਾ ਕਰਦੇ ਹਾਂ। ਉਹਦੇ ਨਾਲ ਸਾਡੇ ਕੋਲ ਜੀ ਮੈਂਥਾ, ਮੈਂਥੇ ਦਾ ਜਿਹੜਾ ਹੁੰਦਾ ਨੀ, ਜਿਹੜਾ ਰੂੜੀ ਕਹਿ ਲਓ ਉਹਨੂੰ ਤੁਸੀਂ, ਰੂੜੀ ਖਾਦ ਹੁੰਦੀ, ਬਹੁਤ ਤੇਜ਼ ਹੁੰਦੀ ਜੀ ਉਹ। ਸਾਨੂੰ ਬੜਾ ਖਾਦ ਦਾ ਨਹੀਂ ਸਿਸਟਮ ਲੋੜ ਪੈਂਦੀ। ਉਹ ਜੇ ਤੁਸੀਂ ਦੇਖੋਗੇ ਨਾ, ਤੁਸੀਂ ਆਪ ਮੰਨੋਗੇ ਵੀ ਜੇ ਤੁਹਾਨੂੰ ਮੈਂ ਚੈੱਕ ਕਰਨ ਨੂੰ ਦੇ ਦੇਵਾਂ ਵੀ ਇਹਦੇ ਵਿੱਚ ਕਿੰਨੇ ਤੱਤ ਆ, ਤੁਸੀਂ ਮੰਨੋਗੇ ਵੀ ਠੀਕ ਆ ਕੋਈ ਖਾਦ ਆ। ਉਹਨੂੰ ਪਾ ਲਓ ਤਾਂ ਬੰਦੇ ਨੂੰ ਆਪੇ ਪਤਾ ਲੱਗ ਜਾਂਦਾ। ਪਨੀਰੀ ਨੂੰ ਪਾ ਦਿਓ, ਝੋਨੇ ਦੀ ਪਨੀਰੀ ਨੂੰ ਪਾ ਦਿਓ ਤਾਂ ਕੁਛ ਹੋਰ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਅਸੀਂ ਡੇਅਰੀ ਤੇ ਬਸ ਇਹੀ ਆਪਣੇ ਵਾਸਤੇ ਪਸ਼ੂ ਰੱਖਦੇ ਜੀ, ਉਤੋਂ ਬਕਾਇਦਾ ਹੋਰ ਮਤਲਬ ਜੋ ਸਾਡਾ ਇੱਕ ਮਸ਼ੀਨਰੀ ਨਾਲ ਹੀ ਹੈ ਜੀ ਜੋ ਵੀ ਸਿਸਟਮ ਆ ਸਾਡਾ, ਬਾਕੀ ਨਹੀਂ ਅਸੀਂ ਹੋਰ ਕੋਈ ਸਹਾਇਕ ਨਹੀਂ, ਵੈਸੇ ਇੱਕ ਮਸ਼ੀਨਰੀ ਦਾ ਸਹਾਇਕ ਹੁੰਦਾ। ਝੋਨਾ ਜੀ ਜਿਹੜਾ ਐਰਕੀ ਦਾ ਜਿਹੜਾ ਝੋਨਾ ਗੇਤਾ ਝੋਨਾ ਜੀ, ਉਹ ਭਾਵੇਂ ਕਿਸੇ ਦੀ ਵੀ ਹੋਊਗਾ। ਵੈਸੇ ਗੇਤਾ ਝੋਨਾ ਲਗਾਉਣਾ ਦੀ ਮਨਜ਼ੂਰੀ ਦਿੱਤੀ ਸੀ, ਥੋੜ੍ਹਾ ਜਿਹਾ ਗੇਤਾ ਟਾਈਮ ਵਧਾਇਆ ਜੀ, ਪਰ ਉਹਦਾ ਨੁਕਸਾਨ ਹੋਊਗਾ ਜੀ ਐਰਕੀ, ਕਿਉਂਕਿ ਐਰਕੀ ਗਰਮੀ ਜ਼ਿਆਦਾ ਪੈਣ ਡਈ ਆ। ਗਰਮੀ ਜ਼ਿਆਦਾ ਪੈਣ ਦਾ ਕਰਕੇ ਜਿੰਨਿਆਂ ਦਾ ਵੀ ਹਲੇ ਤੱਕ ਝੋਨਾ ਵੱਢ ਹੋਇਆ ਉਹਦਾ ਝਾੜ ਘੱਟ ਆਇਆ ਜੀ ਸਾਰਿਆਂ ਦੇ ਲਗਭਗ। ਅਤੇ ਨਮੀ ਤਾਂ ਸਤਾਰਾਂ ਪਰਸੈਂਟ ਮਨਜ਼ੂਰ ਆ ਜੀ, ਅਤੇ ਸਤਾਰਾਂ ਪਰਸੈਂਟ ਦੇ ਹਿਸਾਬ ਨਾਲ ਜੀ ਨਮੀ ਹੋਣੀ ਚਾਹੀਦੀ। ਜੇ ਉਹ ਤੋਂ ਵੱਧ ਨਮੀ ਹੁੰਦੀ ਆ ਜੀ, ਉਹ ਚੱਕਿਆਂ ਦੇ ਵਿੱਚ ਖਰਾਬ ਹੁੰਦਾ ਜਾ ਕੇ ਜੀ।
ਉਹ ਤੋਂ ਵੱਧ ਨਮੀ ਨਹੀਂ ਹੋਣੀ ਚਾਹੀਦੀ। ਵੈਸੇ ਤਾਂ ਸਾਡੇ ਏਰੀਏ ਦੇ ਵਿੱਚ ਤਾਂ ਸਾਰੇ ਕਿਸਾਨ ਜਿਹੜੇ ਆ ਉਹ ਖੇਤੀ ਆਪ ਕਰਦੇ ਜੀ, ਠੀਕ ਹੈ ਜੀ। ਵੱਧ ਤੋਂ ਵੱਧ ਕੋਸ਼ਿਸ਼ ਆ ਹਰ ਬੰਦੇ ਦੀ ਖੇਤੀ ਆਪ ਕਰਨ ਦੀ ਜੀ। ਤੇ ਮਤਲਬ ਜਿਹੜਾ ਆਪ ਖੇਤੀ ਕਰਦਾ ਉਹਨੂੰ ਖਰਚੇ ਹਮੇਸ਼ਾ ਹੀ ਨੋਰਮਲ ਰਹਿੰਦੇ, ਕਿਉਂਕਿ ਉਹਨੂੰ ਪਤਾ ਹੁੰਦਾ ਫਸਲ ਦੇ ਵਿੱਚ ਵੜ ਕੇ ਵੀ ਫਸਲ ਮੇਰੀ ਕਿੰਨੀ ਖਾਦ ਲਊਗੀ, ਕਿੰਨੀ ਇਹਨੂੰ ਕੀ ਲੋੜ ਆ, ਉਹਨੂੰ ਲੋੜ ਨਹੀਂ ਪੈਂਦੀ। ਕਿਉਂਕਿ ਸਾਡਾ ਏਰੀਆ ਜਿਹੜਾ ਇਹ ਛੋਟੇ ਕਿਸਾਨਾਂ ਦਾ ਏਰੀਆ, ਕੋਈ ਜ਼ਿਆਦਾ ਵੱਡੇ ਕਿਸਾਨਾਂ ਦਾ ਨਹੀਂ ਗਾ, ਕੋਈ ਬਹੁਤ ਵੱਡੀ ਜ਼ਮੀਨਾਂ ਨਹੀਂ ਹੈਗੀਆਂ ਸਾਡੇ ਏਰੀਏ ਦੇ ਵਿੱਚ ਵੀ ਜਿਹੜਿਆਂ ਨੂੰ ਪਾਸਿਓਂ ਕੰਮ ਕਰਾਉਣ ਦੀ ਲੋੜ ਆ, ਆਪ ਕੰਮ ਕਰਦੇ ਜੀ। ਜਿਹੜਾ ਵੀ ਆਪ ਕੰਮ ਕਰਦਾ ਉਹਨੂੰ ਹਰੇਕ ਚੀਜ਼ ਦਾ ਪਤਾ ਹੁੰਦਾ ਜੀ, ਉਹਦੇ ਖਰਚੇ ਵੈਸੇ ਹੀ ਸੀਮਿਤ ਹੁੰਦੇ ਜੀ ਹਮੇਸ਼ਾ ਹੀ, ਕਿਉਂਕਿ ਉਹਨੂੰ ਆਪ ਨੂੰ ਪਤਾ ਹੁੰਦਾ ਜੀ। ਜਿਹੜਾ ਲੋਕ ਹੋਰ ਕਿਸੇ ਕੰਮ ਕਰਾਉਂਦਾ ਉਹ ਕਈ ਵਾਰ ਵਾਧੂ ਵੀ ਪਵਾ ਦਿੰਦਾ ਜੀ, ਉਹਨੂੰ ਪਤਾ ਹੁੰਦਾ ਨਹੀਂ, ਵਿੱਚ ਵੜਿਆ ਨਹੀਂ ਹੁੰਦਾ ਫਸਲ ਦੇ।
ਮੈਂ ਕਣਕ ਝੋਨਾ ਪਹਿਲੇ ਬੀਜਦਾ ਸੀ। ਕਣਕ ਝੋਨੇ ਦੇ ਵਿੱਚ ਸਾਨੂੰ ਕੁਛ ਨਹੀਂ ਸੀ ਬਚਦਾ ਜੀ, ਕਿਉਂਕਿ ਦੇਖੋ ਜੀ, ਛੇ ਮਹੀਨੇ ਦੇ ਵਿੱਚ ਛੇ ਮਹੀਨੇ ਬੰਦੇ ਨੂੰ ਵੇਟ ਕਰਨਾ ਪੈਂਦਾ ਪੈਸਿਆਂ ਵਾਸਤੇ। ਛੇ ਮਹੀਨੇ ਬਾਅਦ ਫਸਲ ਮਰ ਗਈ ਜਾਂ ਬਚੇ ਜਾਂ ਪੈਸੇ ਜਿਹੜੇ ਨੇ ਉਹ ਬਚਦੇ ਨਹੀਂ। ਇਸ ਕਰਕੇ ਅਸੀਂ ਸਬਜ਼ੀਆਂ ਜਿਹੜੀਆਂ ਲਾ ਰਹੇ ਹਾਂ ਜਦੋਂ ਦੀ, ਸਬਜ਼ੀਆਂ ਸਾਨੂੰ ਕਈ ਗੁਣਾ ਜਿਹੜੀ ਪੱਕੀ ਫਸਲ ਦੇ ਨਾਲੋਂ ਕਈ ਗੁਣਾ ਸਾਨੂੰ ਵੱਧ ਨੇ। ਇੱਕ ਤਾਂ ਡੇਲੀ ਸਾਡੇ ਕੋਲ ਪੈਸੇ ਜੇਬ 'ਚ ਆ ਜਾਂਦੇ ਆ। ਡੇਲੀ ਆਉਣ ਦੇ ਵਿੱਚ ਸਾਡਾ ਜਿਹੜਾ ਹੌਸਲਾ ਨਾ ਉਹ ਵਧਿਆ ਰਹਿੰਦਾ ਜੀ, ਕੰਮ ਕਰਨ ਨੂੰ ਨਾ ਹੌਸਲਾ ਵੱਧ ਜਾਂਦਾ ਫਿਰ ਬੰਦੇ ਦਾ। ਜਦੋਂ ਪੈਸੇ ਛੇ ਮਹੀਨੇ ਬਾਅਦ ਦੇਖਣੇ, ਉਹਦੇ ਵਿੱਚ ਬਚਣਾ ਜਾਂ ਨਹੀਂ ਬਚਣਾ ਉਹਦੇ ਬਾਅਦ ਦੀ ਗੱਲ ਆ, ਕਿਉਂਕਿ ਝੋਨਾ ਤੁਹਾਨੂੰ ਪਤਾ ਅੱਜ ਕੱਲ੍ਹ ਜੀ ਪਾਣੀ ਹੋ ਗਏ ਡੂੰਘੇ ਸਾਰਾ, ਇਸ ਕਰਕੇ ਉਹਦੇ ਵਿੱਚ ਕੁਛ ਨਹੀਂ ਬਚਦਾ ਹੈਗਾ। ਕਿਉਂਕਿ ਇੰਨੇ ਖਰਚੇ ਕਰਨ ਦੇ ਬਾਵਜੂਦ ਜੇ ਪੰਜ ਸੱਤ ਹਜ਼ਾਰ ਰੁਪਏ ਕਿੱਲੇ ਦਾ ਬਚ ਵੀ ਜਾਵੇ, ਪੰਜ ਸੱਤ ਹਜ਼ਾਰ ਰੁਪਏ ਅੱਜ ਕੱਲ੍ਹ ਆਪਣੇ ਕੋਲ ਜ਼ਿਮੀਂਦਾਰ ਦੇ ਇੰਨੇ ਖਰਚੇ ਨੇ, ਉਹ ਤਾਂ ਪੂਰਾ ਕਰ ਹੀ ਨਹੀਂ ਸਕਦਾ, ਕਿਸੇ ਤਰੀਕੇ ਵੀ ਨਹੀਂ ਕਰ ਸਕਦਾ। ਜੇ ਪੰਜ ਪੰਜ ਚਾਰ ਹਜ਼ਾਰ ਰੁਪਈਏ ਪਿੱਛੇ ਆਪਾਂ ਨੇ ਪੂਰੇ ਹਿਸਾਬ ਲਾ ਲਓ ਛੇ ਮਹੀਨੇ ਬਾਅਦ ਪੰਜ ਹਜ਼ਾਰ ਰੁਪਏ ਕਿੱਲੇ ਦਾ ਬਚਣਾ ਤਾਂ ਆਪਾਂ ਘਾਟੇ 'ਚ ਹੀ ਜਾਣਾ ਜੀ। ਇਸ ਕਰਕੇ ਦੇਖੋ ਜੀ, ਸਬਜ਼ੀਆਂ ਦੇ ਨਾਲ ਜੁੜਨ ਦੇ ਨਾਲ ਕਿਉਂਕਿ ਇੱਕ ਤਾਂ ਡੇਲੀ ਦੀ ਆਪਣੀ ਆਮਦਨ ਜਿਹੜੀ ਉਹ ਵੱਧ ਜਾਂਦੀ ਹੈ ਜੀ, ਨਾਲੇ ਪੈਸੇ ਵੀ ਆਈ ਜਾਂਦੇ ਆ ਜੀ। ਸਬਜ਼ੀਆਂ ਜਿਹੜੀਆਂ ਬੀਜ ਕੇ ਲੋਕ ਕਹਿੰਦੇ ਜੀ ਸਪਰੇਹਾਂ ਬਹੁਤ, ਦੇਖੋ ਜੀ ਮੈਂ ਸਪਰੇਅ ਸਿਰਫ ਲੋੜ ਅਨੁਸਾਰ ਕਰਨਾ, ਔਰ ਜਿਹੜੀ ਮੈਂ ਸਪਰੇਅ ਕਰਨਾ ਆ ਉਹ ਸਿਰਫ ਹਰੇ ਲੈਵਲ ਦੀ ਕਰਨਾ। ਦੇਖੋ ਜੀ, ਹਰੇ ਲੈਵਲ ਵਾਲੀ ਸਪਰੇਅ ਕਰੋ ਤੁਸੀਂ, ਕਦੀ ਇਹਦੇ ਵਿੱਚ ਜ਼ਹਿਰ ਨਹੀਂ ਪਊਗਾ। ਆਵਾਗੌਣ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਨੂੰ ਕਿਸੇ ਚੀਜ਼ ਦੀ ਬਿਮਾਰੀ ਦਾ ਪਤਾ ਨਹੀਂ ਲੱਗਦਾ, ਬਿਮਾਰੀ ਬਿਮਾਰੀ ਹੈ ਹੀ ਨਹੀਂ। ਕਈ ਵਾਰੀ ਦੇਖੀਦਾ ਜੀ ਆਮ ਲੋਕ ਬਹੁਤ ਬਿਨਾਂ ਉਹ ਤੋਂ ਬਿਮਾਰੀ ਤੋਂ ਸਪਰੇਅ ਮਾਰੀ ਜਾਂਦੇ ਆ, ਕਦੀ ਉਹ ਕਰਤੀ, ਕਦੀ ਇਹ ਕਰਤੀ, ਕਦੀ ਹੋਰ ਦੂਜੀ ਕਰਤੀ, ਕਦੀ ਤੀਜੀ ਕਰਤੀ। ਇਹਨਾਂ ਦਾ ਕੋਈ ਫਾਇਦਾ ਨਹੀਂ। ਜਿੱਦਾਂ ਚਿਰ ਤੁਹਾਨੂੰ ਪਤਾ ਹੀ ਨਹੀਂ ਹੈ ਉਹਦੇ ਵਿੱਚ ਕੋਈ ਬਿਮਾਰੀ ਆਈ ਨਹੀਂ, ਓਨਾ ਚਿਰ ਸਪਰੇਅ ਕਰਨ ਦਾ ਕੋਈ ਫਾਇ ਉਹ ਨਹੀਂ ਹੈਗਾ, ਕੋਈ ਬੈਨੀਫਿਟ ਨਹੀਂ ਉਹਦਾ, ਐਵੇਂ ਆਪਣੇ ਪੈਸੇ ਜਿੰਨੇ ਹੈਗੇ ਖਰਾਬ ਕਰਨ ਵਾਲਾ ਕੰਮ ਆ। ਜਦੋਂ ਕਿਤੇ ਅਟੈਕ ਹੋਣਾ ਹੁੰਦਾ, ਜਦੋਂ ਬਿਮਾ ਉਹਦਾ ਉੱਤੇ ਬਿਮਾਰੀ ਦਾ ਅਟੈਕ ਹੋਵੇ, ਉਦੋਂ ਤੁਸੀਂ ਦੇਖੋ ਵੀ ਕਿੰਨੇ ਪਰਸੈਂਟ ਤੱਕ ਹੋ ਗਈ ਆ, ਪੰਜ ਪਰਸੈਂਟ ਹੋ ਗਈ ਆ, ਦਸ ਪਰਸੈਂਟ, ਫਿਰ ਤਾਂ ਕੋਈ ਨਹੀਂ, ਉਹ ਸੰਭਲ ਜਾਂਦੀ। ਕਈ ਵਾਰੀ ਇੱਦਾਂ ਹੁੰਦਾ ਜੀ, ਜਦੋਂ ਮੀਂਹ ਪੈ ਗਿਆ ਜੀ, ਉੱਧਰੋਂ ਫਿਰ ਸਪਰੇਅ ਕਰ ਦਿਓ ਜੀ, ਉਹ ਤੋਂ ਪਹਿਲੇ ਕਰ ਦਿਓ ਜੀ। ਇੱਦਾਂ ਕਰਕੇ ਜਿਹੜੀ ਸਪਰੇਅ ਹੈ ਨਾ ਬਹੁਤ ਘੱਟ ਕਰੀਦੇ ਨੇ ਜੀ, ਬਿਲਕੁਲ ਨਾ ਮਾਤਰ ਕਰੀਦੇ ਨੇ ਜੇ ਲੋੜ ਅਨੁਸਾਰ।
ਅਸੀਂ ਜੀ ਸਾਰਾ ਸਪਰੇਅ ਸਪਰੂ ਆਪ ਕਰਦੇ ਹਾਂ, ਗੁਡਾਈ ਫੁਡਾਈ ਸਾਰਾ ਕੁਝ, ਜ- ਜਿੰਨਾ ਵੀ ਇਹ ਕੰਮ ਹੈ ਸਾਰਾ ਵੀ ਆਪ ਕਰਦੇ ਹਾਂ ਜੀ। ਸਵੇਰੇ ਅਸੀਂ ਦੋ ਵਜੇ ਉੱਠ ਕੇ ਮੰਡੀ ਚਲੇ ਜਾਂਦੇ ਹਾਂ। ਮੰਡੀ ਕਰਨ ਕਰਕੇ ਸਬਜ਼ੀ ਸੁਬਜ਼ੀ ਵੇਚ ਕੇ ਉਹ ਤੋਂ ਬਾਅਦ ਆ ਕੇ ਖੇਤ ਵਿੱਚ ਸਾਰਾ ਕੰਮ ਆਪ ਕਰਦੇ ਹਾਂ, ਸਪਰੇਅ ਆਪ ਕਰਦੇ ਹਾਂ, ਸਾਰਾ ਜੋ ਵੀ ਮਤਲਬ ਲੇਬਰ ਦੇ ਨਾਲ ਲੱਗ ਕੇ ਅਸੀਂ ਸਾਰਾ ਕੰਮ ਆਪ ਕਰਦੇ ਹਾਂ।
ਟਰੈਕਟਰ ਟਰੂਕਟਰ ਵਾਹੀ ਵੂਹੀ ਜੋ ਵੀ ਸਾਰਾ ਕੰਮ ਅਸੀਂ ਖੇਤੀਬਾੜੀ ਦਾ ਸਾਰਾ ਜਿਤਨਾ ਵੀ ਹੈ, ਮਿੱਟੀ ਮੁੱਟੀ ਆਪ ਲਾਉਂਦੇ ਹਾਂ, ਸਬਜ਼ੀ ਦੇ ਖਾਦ ਖੂਦ ਜਿੰਨਾ ਵੀ ਹੈ, ਸਪਰੇਅ ਦਵਾਈ ਹੋਰ ਵੀ ਜਿੰਨਾ ਵੀ ਮਤਲਬ ਸਬਜ਼ੀ ਦਾ ਸਾਰਾ ਆਪ ਹੀ ਕਰਦੇ ਹਾਂ ਜੀ। ਮਤਲਬ ਕਿਸੇ ਦੇ ਲੇਬਰ ਦੇ ਜ਼ਿਆਦਾ ਮਤਲਬ ਲੇਬਰ ਦਾ ਸਹਾਰਾ ਨਹੀਂ ਲਈਦਾ, ਔਰਗੈਨਿਕ ਖੇਤੀ ਕਰਦੇ ਹਾਂ, ਨਾ ਕੋਈ ਖਾਦ ਜ਼ਿਆਦਾ ਖਾਦ ਨਹੀਂ ਪਾਈਦਾ, ਜਾਂ ਦੇਸੀ ਖਾਦ ਨਾਲ ਅਸੀਂ ਉਹ ਖੇਤੀ ਕਰਦੇ ਹਾਂ, ਬਿਨਾਂ ਕੈਮੀਕਲ ਤੋਂ ਦਵਾਈਆਂ ਯੂਸ ਕਰਦੇ ਹਾਂ। ਅਤੇ ਬਾਕੀ ਹੋਰ ਵੀ ਮਤਲਬ ਕੋਈ ਜਿੱਥੇ ਵੀ ਮਰਜ਼ੀ ਮਤਲਬ ਸਾਡੀ ਸਬਜ਼ੀਆਂ ਦਾ ਕੋਈ ਵੀ ਟੈਸਟ ਕਰਵਾ ਸਕਦਾ ਵੀ ਸਾਡੀ ਸਬਜ਼ੀ ਦੇ ਵਿੱਚ ਕੋਈ ਕੈਮੀਕਲ ਜਾਂ ਕੋਈ ਹੋਰ ਵੀ ਜ਼ਹਿਰੀਲੀ ਦਵਾਈ ਅਸੀਂ ਯੂਸ ਨਹੀਂ ਕਰਦੇ। ਸਾਡੇ ਕੋਲ ਇਸ ਟਾਈਮ ਦੋ ਕਿੱਲੇ ਬੈਂਗਣ, ਡੇਢ ਕਿੱਲਾ ਟਮਾਟਰ, ਚਾਰ ਕਿੱਲੇ ਗੋਭੀ ਦੇ, ਇੱਕ ਕਿੱਲਾ ਭਿੰਡੀ, ਦੋ ਇਹ ਦੋ ਕਿੱਲੇ ਘੀਆ ਲੱਗਿਆ ਹੋਇਆ ਅਤੇ ਪੇਠੇ ਦੀ ਪੇਠਾ ਹੈਗਾ ਅਤੇ ਬਾਕੀ ਹੋਰ ਵੀ ਕਈ ਤਰ੍ਹਾਂ ਦੀ ਬੇਮੌਸਮੀ ਮਤਲਬ ਜਿੱਦਾਂ ਮੌਸਮ ਦੇ ਹਿਸਾਬ ਨਾਲ ਜੋ ਵੀ ਫਸਲ ਸਬਜ਼ੀ ਮੰਡੀ ਦੇ ਵਿੱਚ ਜਿ ਜਿਸ ਚੀਜ਼ ਦੀ ਡਿਮਾਂਡ ਹੈ, ਜਿਸ ਕੁਆਲਿਟੀ ਦੀ ਡਿਮਾਂਡ ਹੈ, ਉਹ ਅਸੀਂ ਫਾਰਮਰ ਮਤਲਬ ਅਸੀਂ ਆਪਣੇ ਖੇਤ ਵਿੱਚੋਂ ਤਿਆਰ ਕਰਕੇ ਮੰਡੀ ਦੇ ਵਿੱਚ ਲੈ ਕੇ ਜਾਂਦੇ ਹਾਂ। ਕੋਈ ਵੀ ਗਾਹਕ ਜਾਂ ਕੋਈ ਵੀ ਵਪਾਰੀ ਹੈ, ਸਾਡੀ ਕੁਆਲਿਟੀ ਨੂੰ ਇੰਨਾ ਪਸੰਦ ਕਰਦਾ ਹੈ ਕਿ ਸਾਨੂੰ ਗਾਂਹ ਤੋਂ ਗਾਂਹ ਵੀ ਫਾਲਤੂ ਮਤਲਬ ਡਿਮਾਂਡ ਹੋਈ ਜਾਂਦੀ ਹੈ ਵੀ ਸਾਨੂੰ ਇਹੋ ਜਿਹੀ ਕੁਆਲਿਟੀ ਚਾਹੀਦੀ ਹੈ। ਜਿਹੋ ਜਿਹੀ ਕੁਆਲਿਟੀ ਗਾਹਕ ਡਿਮਾਂਡ ਕਰਦਾ ਹੈ, ਉਸੀ ਕੁਆਲਿਟੀ ਅਸੀਂ ਬਣਾ ਕੇ ਦਿੰਦੇ ਹਾਂ। ਮਤਲਬ ਅਸੀਂ ਵਧੀਆ ਸਾਨੂੰ ਕਣਕ ਝੋਨੇ ਨਾਲੋਂ ਵਧੀਆ ਪਰਫੈਕਟ ਆਉਂਦਾ ਖੇ ਸਬਜ਼ੀ ਦੇ ਵਿੱਚ, ਅਸੀਂ ਤਾਂ ਕਰਕੇ ਸਬਜ਼ੀ ਦੀ ਖੇਤੀ ਕਰਦੇ ਹਾਂ।
ਪੰਜਾਬ ਵਿੱਚ ਭਾਵੇਂ ਹੁਣ ਸਾਂਝੀ ਖੇਤੀ ਦਾ ਰੁਝਾਨ ਥੋੜ੍ਹਾ ਘੱਟ ਰਿਹਾ ਹੈ, ਪਰ ਜ਼ਿਆਦਾਤਰ ਪਰਿਵਾਰ ਸਾਂਝੀ ਖੇਤੀ ਕਰਕੇ ਵਧੀਆ ਆਮਦਨ ਲੈ ਰਹੇ ਹਨ। ਵੱਧ ਰਹੇ ਲੇਬਰ ਦੇ ਖਰਚੇ ਅਤੇ ਘੱਟ ਉਪਲਬਧਤਾ ਕਰਕੇ ਪੂਰੇ ਪਰਿਵਾਰ ਨੂੰ ਸਾਂਝੀ ਖੇਤੀ ਵੱਲ ਆਉਣ ਦੀ ਲੋੜ ਹੈ। ਪਦਾਰਥਵਾਦੀ ਸਮਾਜ ਅਨੁਸਾਰ ਇੱਕੋ ਘਰ ਵਿੱਚ ਰਲ ਮਿਲ ਕੇ ਕੰਮ ਕਰਨਾ ਪੰਜਾਬ ਦੇ ਕਿਸਾਨ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਲਈ ਇੱਕ ਲਾਭਦਾਇਕ ਉਪਰਾਲਾ ਹੈ।